ਮੈਂ ਨਾ ਜਦੋਂ ਮੇਰੇ ਮਗਰ ਪੁਲਿਸ ਲੱਗ ਗਈ ਨਾ, ਮੈਂ ਭੱਜਿਆ ਜਾਂਦਾ ਵਕੀਲ ਤੇ ਵੜ ਗਿਆ। ਮੈਂ ਉਹੀ ਵੜ ਗਿਆ ਜਾ ਕੇ, ਜਦੋਂ ਪੁਲਿਸ ਮਗਰ ਸੀ, ਹੁਣ ਪੁਰਾਣੀਆਂ ਕਚਹਿਰੀਆਂ ਹੁੰਦੀਆਂ ਸੀ। ਮੈਂ ਕਿਹਾ ਯਾਰ ਬਾਈ ਮੇਰੇ ਮਗਰ ਪੁਲਿਸ ਆ, ਮੈਂ ਪੀਓ ਆ, ਮੈਂ ਕਿਹਾ ਭਗੌੜਾ ਮੈਂ ਤੇ ਮੈਂ ਪੇਸ਼ ਹੋਣਾ। ਉਹ ਕਹਿੰਦਾ ਆ ਜਾ ਆ ਜਾ ਆ ਜਾ, ਕਿਉਂਕਿ ਵਕੀਲ ਦੀ ਵੀ ਤੇਰੇ ਉਹ ਸ਼ਾਬਾਸ਼ੀ ਮਿਲਦੀ ਨੇ, ਇਹਨਾਂ ਨੂੰ ਵੀ ਨੰਬਰ ਮਿਲਦੇ ਆ ਵੀ ਭਗੌੜਾ ਪੇਸ਼ ਕਰਾਇਆ ਹਨਾ।
ਹਾਂਜੀ।
ਮੈਂ ਕਿੰਨੇ ਪੈਸੇ ਲਏਗਾ? ਕਹਿੰਦਾ 2000। ਮੈਂ ਕਿਹਾ 88 ਆ ਵਕੀਲ 2000 ਵਾਲਾ, ਇਹ ਮਰਾਊ। ਮੈਂ ਕਿਹਾ ਇੱਕ ਸਾਹਮਣੇ ਬੈਠਾ ਉਹਦੇ ਮੁੱਛਾਂ ਮਾਛਾਂ ਗੋਲ ਕਰੀਆਂ।
ਹਾਂ।
ਮੈਂ ਕਿਹਾ ਉਹਦੇ ਕੋਲੇ ਚੱਲ, ਉਹ ਮੈਂ ਕਿਹਾ ਚੰਗਾ ਲੱਗਦਾ। ਮੈਂ ਭੱਜ ਕੇ ਮਾਰੀ ਪਲਾਕੀ, ਉਹਦੇ ਕੋਲੇ ਉੱਠ ਗਿਆ। ਮੈਂ ਕਿਹਾ ਹਾਂ ਬਈ, ਮੈਂ ਕਿਹਾ ਐਂ ਕਰਕੇ ਮੈਂ ਭਗੌੜਾ, ਮੈਂ ਪੇਸ਼ ਹੋਣਾ। ਉਹ ਤਾਂ ਗਿਆ ਹੀ ਰਹਿ ਗਿਆ ਵਿਚਾਰਾ ਜੱਜ ਨੂੰ ਪੁੱਛਣ, ਮੈਂ ਉੱਧਰ ਵੜ ਗਿਆ।
ਹਾਂਜੀ।
ਉਹ ਕਹਿੰਦਾ ਰੁਪਈਆ ਲਾਉਂ 12,000। ਮੈਂ ਕਿਹਾ ਆਹ ਤਾਂ ਹੋਈ ਨਾ ਵਕੀਲਾਂ ਵਾਲੀ ਗੱਲ।
ਹਾਂਜੀ।
ਮੈਂ ਕਿਹਾ ਚੱਕ ਪੈਸੇ, ਬਾਕੀ ਪੈਸੇ ਬੌਡਿਆਂ ਵਾਲਾ ਗਰਸਾ ਸਰਪੰਚ ਆਊ ਉਹਨੂੰ ਦੇ ਦੀ, ਮੈਨੂੰ ਪੇਸ਼ ਕਰਾ। ਉਹਨੇ ਪੇਸ਼ ਕਰਾਇਆ, ਬਾਕਸੀ ਜੱਜ ਹੁੰਦੇ ਜਾਣ ਕਹਾਣੀ ਝਾਕ ਕੇ ਕਹਿੰਦਾ ਇਹਨੂੰ ਇੱਕ ਦਿਨ ਦਾ ਰਿਮਾਂਡ ਦੇ ਦਿਓ। ਉਹ ਮੈਂ ਕਿਹਾ ਕਟਾ ਤੇ ਕਤੀੜੇ 12,000 ਲੈ ਕੇ, ਮੈਂ ਕਿਹਾ ਖਹਿੜਾ ਛੜਾ ਮੇਰਾ, ਉਹ ਤਾਂ ਕੁੱਟਣਗੇ ਬਹੁਤ, ਮੇਰੇ ਤਾਂ ਰੌਲੇ ਹੀ ਪੁਲਿਸ ਨਾਲ।
ਹਾਂਜੀ।
ਬਈ ਉਹਨੇ ਮਿਹਨਤ ਮੁਹਨਤ ਕਰੀ, ਪਤਾ ਨਹੀਂ ਰੱਬ ਜਾਣੇ ਕੀ ਹੋਇਆ ਵੀ ਜੱਜ ਮੰਨ ਗਿਆ। ਉਹ ਕਹਿੰਦਾ ਜੇਲ੍ਹ ਭੇਜ ਦਿਓ। ਸ਼ੁਕਰ ਆ ਮਾਲਕ ਦਾ। ਮੈਂ ਕਿਹਾ ਬਾਬਾ ਮੇਰੀ ਤਾਂ 3 ਮਹੀਨੇ ਤਰੀਕ ਹੀ ਨਹੀਂ ਪਈ। ਮੈਂ ਤਾਂ ਨਹਾ ਧੋ ਕੇ ਡਿਊਟੀ ਚ ਆ ਜਾ ਕਰਾਂ ਵੀ ਅੱਜ ਮੇਰੀ ਤਰੀਕ ਆ, ਬਾਹਰਲੇ ਕਹਿ ਕਹਿਣ ਤਰੀਕ ਆ, ਉਹ ਕਹਿ ਕਹਿਣ ਤੇਰੇ ਸੰਮਣ ਨਹੀਂ ਆਏ, ਤੇਰੀ ਗਾਰਦ ਨਹੀਂ ਆਈ, ਤੇਰਾ ਫਲਾਨਾ ਨਹੀਂ ਆਇਆ। ਮੈਂ ਕਿਹਾ ਯਾਰ ਗੱਲ ਤਾਂ ਦੱਸੋ ਕੀ ਹੈ। ਤੇ ਜਿੱਦੇ ਭਾਈ ਸਾਡੀ ਤਰੀਕ ਆਈ ਤੇ ਉਹ ਜੱਜ ਬਾਜ ਨਾ ਮਾਰੇ, ਦੋ ਮੇਰੇ ਮੂਹਰੇ ਸ਼ਾਮ ਹੋ ਗਈ, ਉਹਨਾਂ ਨੂੰ ਉਮਰ ਕੈਦ ਹੋ ਗਈ ਜਿਹੜੇ ਮੇਰੇ ਮੂਹਰੇ ਸੀ। ਤੇ ਉਹਨਾਂ ਦੇ ਘਰ ਵਾਲੀਆਂ ਬਈ ਮੈਂ ਵੀ ਅੰਦਰ ਵੜ ਗਿਆ, ਜੱਜ ਮੇਰੇ ਵੱਲ ਝਾਕ ਕੇ ਕਸੂਤਾ ਜਿਹਾ ਲੈ ਕੇ ਜੀ ਉੱਠ ਗਿਆ। ਵਕੀਲ ਮੈਨੂੰ ਕਹਿੰਦਾ ਆਪਣਾ ਕੰਮ ਹੋ ਗਿਆ।
ਹੂੰ।
ਮੈਂ ਕਿਹਾ ਕਿਵੇਂ? ਕਹਿੰਦਾ ਹੋ ਗਏ ਬਰੀ ਆਪਾਂ। ਤੇ ਮੈਂ ਬਾਹਰ ਨਿਕਲ ਕੇ ਮੈਂ ਕਿਹਾ, ਕਹਿੰਦੇ ਕਿਵੇਂ? ਮੈਂ ਕਿਹਾ ਬਰੀ। ਸਾਡਾ ਪੱਪੀ ਹੁੰਦਾ ਸੀ ਤਖਤੂਪੁਰੇ ਵਾਲਾ ਪੰਜਾਬ ਬੱਸ ਵਾਲਾ, ਕਹਿੰਦਾ ਹੁਣ ਫਿਰ ਬੋਤਲਾਂ ਮੰਗਾ ਲਈਏ। ਮੈਂ ਕਿਹਾ ਖੜ ਚੋ ਹਰੇ, ਉਦੋਂ ਮੈਟਾਡੋਰਾਂ ਚੱਲਦੀਆਂ ਹੁੰਦੀਆਂ ਸੀਗੀਆਂ। ਇੱਕ ਜਾਤਾ ਮਗਰੋਂ ਹੋਰ ਆ ਗਈ। ਮੈਂ ਕਿਹਾ ਦੋ ਮੈਟਾਡੋਰਾਂ ਕਰਾ ਲਓ। ਕਹਿੰਦੇ ਅੱਜ ਫਿਰ ਕਹਿੰਦੇ ਟੱਟ ਖੁੱਲਣਗੇ ਬੋਤਲਾਂ ਦੇ, ਅੱਜ ਕਹਿੰਦੇ ਜੱਟ ਦੀ ਤਰੀਕ ਆ।
ਹੂੰ।
ਮੈਂ ਕਿਹਾ ਹਾਂ ਬਾਬਾ ਚੱਲੇ ਬਰੀ ਆਪਾਂ। ਅਸੀਂ ਐਂ ਕਰੀ ਜਾਂਦੇ ਹਾਂ। ਉਦੋਂ ਨੂੰ ਉਹਨਾਂ ਦੇ ਘਰ ਵਾਲੀਆਂ ਰੋਣ ਲੱਗ ਗਈਆਂ, ਜੱਜ ਦੀ ਕਾਰ ਮੂਹਰੇ ਲੰਮੀਆਂ ਪੈ ਗਈਆਂ, ਪੁਲਿਸ ਨੇ ਧੂ ਧਾ ਕੇ ਸਾਈਡ ਕਰੀਆਂ, ਭਾਈ ਚਲੋ ਉਮਰ ਕੈਦ ਹੋ ਗਈ ਹੈ ਨਾ। ਮੈਂ ਕਿਹਾ ਯਾਰ ਕੀ ਹੋ ਗਿਆ? ਕਹਿੰਦਾ ਯਾਰ ਸਾਨੂੰ ਉਮਰ ਕੈਦ ਹੋ ਗਈ ਯਾਰ ਸਾਡੇ ਘਰ ਵਾਲੀਆਂ ਬਾਈ। ਮੈਂ ਕਿਹਾ ਯਾਰ ਬਹੁਤ ਔਖਾ ਹਨਾ, ਮਾੜੀ ਗੱਲ ਹੋਈ। ਮੈਂ ਤੇ ਉਹ ਸਾਡਾ ਜਿਹੜਾ ਪੁਲਿਸ ਵਾਲਾ ਸੀਗਾ, ਸਾਡੇ ਵਾਲਾ ਬੰਦਾ ਕਹਿੰਦਾ ਬਾਈ ਅਸੀਂ ਤਾਂ ਪੈਗ ਲਵਾ ਲਈਏ ਇੱਕ ਅੱਧਾ, ਅਸੀਂ ਤਾਂ ਘਰ ਨੂੰ ਜਾਣਾ।
ਹੂੰ।
ਉਹ ਕਹਿੰਦਾ ਕਿਉਂ? ਕਹਿੰਦਾ ਸਾਈ ਬਰੀ ਹੋ ਗਏ। ਕਹਿੰਦਾ ਸਜ਼ਾ ਹੋਈ ਹੈ ਇਹਨੂੰ, ਬਰੀ ਕੋਈ ਨਹੀਂ ਹੋਏ।
ਅੱਛਾ।
ਕਹਿੰਦਾ ਅੱਲਾ। ਮੈਂ ਕਿਹਾ ਸਾਡਾ ਵਕੀਲ ਕਹਿ ਕੇ ਗਿਆ ਹੋ ਗਿਆ ਕੰਮ। ਤੇ ਮੈਂ ਕਿਹਾ ਜਾ ਭੱਜ ਕੇ ਆਪਣੇ ਵਕੀਲ ਕੋਲੇ। ਜਦੋਂ ਉਹ ਗਿਆ ਕਹਿੰਦਾ ਉਹਦਾ ਜਿੰਦਾ ਲਾ ਗਿਆ। ਮੈਂ ਕਿਹਾ ਫੇਰ ਕੰਮ ਹੋ ਗਿਆ ਆਪਣਾ।
ਹਾਂਜੀ।
ਉਧਰੋਂ 2000 ਵਾਲਾ ਆ ਗਿਆ। ਕਹਿੰਦਾ ਤੈਨੂੰ ਕਿਹਾ ਸੀ ਮੈਨੂੰ ਕਰ ਲਾ।
ਹਾਂਜੀ।
ਮੈਂ ਕਿਹਾ ਤੂੰ ਕੀ ਕਰਦਾ? ਕਹਿੰਦਾ ਆਹ ਕੰਮ 2000 ਚ ਕਰਾ ਦੇਣਾ ਸੀ ਮੈਂ, ਜਿਹੜਾ 12,000 ਚ ਕਰਾਈ ਖੜਾ। ਮੈਨੂੰ ਤਾਂ ਪਤਾ ਹੀ ਸੀ ਤੈਨੂੰ ਸਜ਼ਾ ਹੀ ਹੋਣੀ ਹੈ। ਕਹਿੰਦਾ ਤੂੰ ਕਿਹਦੇ ਮਗਰ ਲੱਗਿਆ 7 ਸਾਲ ਦੀ? ਕਹਿੰਦਾ ਤੂੰ ਕਿਹਦੇ ਮਗਰ ਲੱਗ ਗਿਆ?
7 ਸਾਲ।
ਮੈਂ ਕਿਹਾ ਉਹਦੇ ਮਗਰ ਲੱਗ ਗਿਆ ਬਾਈ, ਮੁੱਛਾਂ ਦੇਖ ਕੇ ਹੀ ਫਸ ਗਿਆ ਮੈਂ ਤਾਂ। ਕਹਿੰਦਾ ਮੁੱਛਾਂ ਨੇ ਨੀ ਕੇਸ ਲੜਨਾ, ਬੰਦੇ ਨੇ ਲੜਨਾ ਹੁੰਦਾ। ਕਹਿੰਦਾ ਤੂੰ ਕਹਿੰਦਾ ਮੁੱਛਾਂ ਤਾਂ ਮੈਂ ਖੜਾ ਲੂੰ।
ਬੰਦੇ ਨੇ।
ਕਹਿੰਦਾ ਕੱਲ ਨੂੰ ਗੂੰਦ ਜੀ ਲਾ ਕੇ ਪਤੰਦਰਾ, ਕਹਿੰਦਾ ਤੂੰ ਮੁੱਛਾਂ ਵੇਖ ਕੇ ਹੀ ਅੜ ਗਿਆ ਹੈਂ।
ਹਾਂਜੀ।
ਮੁੜ ਕੇ ਮੇਰੇ ਮੱਥੇ ਨਹੀਂ ਲੱਗਿਆ ਉਹ ਵਕੀਲ।
ਨਾ ਤਿੰਨ ਤੇ ਚਾਰ ਦਿਨ ਆਇਆ ਵੀ ਨਹੀਂ ਉਹ। ਉਹਨੇ ਕਿਹਾ ਕੁੱਟਣਗੇ ਇਹਦੇ ਨਾਲ ਦੇ। ਤੇ ਮੈਂ ਕਿਹਾ ਵੀ ਇਹੋ ਜਿਹਾ ਹੁੰਦਾ ਕਈ ਵਾਰੀ ਹਨਾ, ਮਾਰੇ ਦਾ ਮਦਈ ਹਰ ਜਾਂਦਾ ਭਾਈ।
ਜਿਵੇਂ ਇੱਕ ਕਣਕ ਵੱਢੀ ਜਾਂਦਾ, ਵੀਡੀਓ ਬਣਾਈ ਆ ਉਹਨੇ, ਉਹ ਪਹਿਲਾਂ ਐ ਮਿਣਦਾ। ਉਹ ਕਹਿੰਦੇ ਵੀ ਇਹ ਪੜ੍ਹਿਆ ਵਾ ਜ਼ਿਆਦਾ, ਦਿਮਾਗ ਖਰਾਬ ਹੋ ਗਿਆ। ਪਹਿਲਾਂ ਕਿਤੇ ਇੰਜੀਨੀਅਰ ਸੀਗਾ ਤੇ ਮੁੜ ਕੇ ਖੇਤੀ ਕਰ ਲਈ ਉਹਨੇ। ਐਂ ਵੱਢ ਕੇ ਐਂ ਫਿਰ ਸਕੈਚ ਨਾਲ ਨਿਸ਼ਾਨੀ ਲਾ ਕੇ, ਫਿਰ ਐਂ ਥੱਲੇ ਰੱਖ ਕੇ ਕਣਕ ਐਂ ਰੱਖ, ਉੱਤੇ ਹਥੌੜੀ ਮਾਰ ਕੇ ਟਕ, ਤੀਲਾ ਪਾਸੇ। ਹਾਂ, ਫਿਰ ਐਂ ਮਿਣ ਕੇ ਐਂ ਟਕ। ਉਹ ਕਹਿੰਦੇ ਇਹ ਤਾਂ ਇੱਕ ਪਾਲ ਹੀ 2 ਮਹੀਨੇ ਚ ਵੱਢੂ, ਜਿਹੜੇ ਹਿਸਾਬ ਨਾਲ ਲੱਗਿਆ ਪਿਆ ਹਨਾ। ਉਹ ਗੱਲ ਵੀ ਇੰਜੀਨੀਅਰ ਹੁੰਦੇ ਆ ਜਿਹੜੇ, ਉਹ ਇਹੋ ਜਿਹੇ ਹੁੰਦੇ ਆ। ਸਾਡਾ ਚਾਚਾ ਵੀ ਇੰਜੀਨੀਅਰ ਸੀ, ਪੜ੍ਹ ਗਿਆ ਜ਼ਿਆਦੇ, ਪੜ੍ਹੇ ਤੇ ਦਿਮਾਗ ਖਰਾਬ ਹੋ ਗਿਆ, ਠੀਕ ਹੈ, ਦਿਮਾਗ ਤੇ ਲੋਡ ਪੈ ਗਿਆ, ਲਬਲਾਨ ਚਲਿਆ ਗਿਆ। ਛੋਟੀ ਉਮਰ ਸੀ, ਪੁਲਿਸ ਵਾਲਿਆਂ ਦਾ ਮੋਟਰਸਾਈਕਲ ਖੜਾ ਸੀਗਾ। ਹੁਣ ਪੁਲਿਸ ਉਧਰ ਨਹੀਂ ਤਾਂ ਆਇਆ ਵੀ ਆਪਣੇ ਕਿਹੜਾ ਨੇੜੇ ਆ ਜਾਊਗਾ ਨਾ ਮੋਟਰਸਾਈਕਲ ਦੇ। ਉਹਨਾਂ ਨੂੰ ਕੀ ਪਤਾ ਸੀ ਵੀ ਇਹਦੇ ਦਿਮਾਗ 'ਚ ਫਰਕ ਹੈ। ਇਹ ਊਂ ਐਂ ਜੇ ਵੇਂਹਦਾ ਵੇਂਹਦਾ ਜਾਏ, ਮਾਰ ਕੇ ਥਾਪੀ ਜੀ, ਚਾਬੀ ਵਿੱਚ ਇਹਨੇ ਲਾ ਕੇ ਸਟਾਰਟ ਕਰਕੇ ਭਜਾਤਾ। ਪੁਲਿਸ ਵਾਲੇ ਖੜੇ, ਉਹਨਾਂ ਨੇ ਦੂਜੀ ਗੱਡੀ ਸੱਦ ਕੇ ਮਗਰ ਲਾਈ, ਇਹ ਕਿੱਥੇ ਦਾਹ ਦੇਵੇ। ਉਹਨੂੰ ਉਹ ਚਲਾਉਣਾ ਆ ਗਿਆ, ਵਿੱਚ ਉਹ ਛੱਡਤਾ ਉਹਨੇ, ਉਹਦਾ ਪਾਉਂਦਾ ਫਿਰੇ ਗਾਹ। ਉਹਨਾਂ ਨੇ ਜਦੋਂ ਕੱਚੇ ਜਿਹੇ ਥਾਂ ਉੱਠ ਗਿਆ, ਰਬੜ ਦੀਆਂ ਗੋਲੀਆਂ ਹੁੰਦੀਆਂ ਉਹਨਾਂ ਕੋਲ, ਉਹ ਮਾਰ ਕੇ ਸਿੱਟਿਆ, ਫੇਰ ਫੜਿਆ, ਫੇਰ ਜੇਲ੍ਹ 'ਚ ਕਰਤਾ, ਫੇਰ ਬੰਦੇ ਛੁਡਾ ਕੇ ਲਿਆਏ ਵੀ ਇਹ ਤਾਂ ਦਿਮਾਗ ਕਸੂਰ ਹੈ, ਇਹਦੇ ਦਿਮਾਗ 'ਚ ਫਰਕ ਹੈ, ਇਹਨੂੰ ਛੱਡ ਦਿਓ। ਇੱਕ ਸਾਡੇ ਤਾਏ ਦਾ ਮੁੰਡਾ ਹੋਰ ਸੀ, ਉਹ ਦੁਬਈ 'ਚ ਪਾਗਲ ਹੋ ਗਿਆ ਬਾਬਾ।
ਅੱਛਾ।
ਮੈਨੂੰ ਕਹਿੰਦੇ ਵੀ ਇਹਨੂੰ ਤੂੰ ਛੱਡ ਕੇ ਆ, ਨਾਲ ਜਾ ਇਹਦੇ। ਅਸੀਂ ਉਹ ਲਿਜਾਣ ਲੱਗੇ, ਅਸੀਂ ਪੂਰਾ ਸਜਾ ਲਿਆ ਉਹਨੂੰ, ਐਵੇਂ ਇੱਥੋਂ ਦੀ ਐ ਪਰਨਾ ਸੱਟ ਲਿਆ, ਨੁਹਾ ਧੁਆ ਕੇ ਵੀ ਹੁਣ ਪਾਗਲ ਨੂੰ ਥੋੜੀ ਸਿੱਧਾ ਜਹਾਜ਼ 'ਚ ਬਹਿਣ ਦਿੰਦਾ ਕੋਈ। ਤੇ ਉਹ ਐ ਜਦੋਂ ਵੜਨ ਲੱਗਿਆ ਜਾਂ ਇਹ ਉਸ ਨੂੰ ਕਹਿੰਦਾ, ਤੇਰੇ ਨਾਲ ਵਿਆਹ ਕਰਾਵਾਂਗੇ। ਆ ਓਏ, ਪੱਕੀ ਭਾਬੀ ਤੇਰੀ। ਗਾਂਹ ਨੂੰ ਹੋ ਗਿਆ ਜਹਾਜ਼ ਵਾਲੇ ਪਾਸੇ ਨੂੰ, ਪਾਇਲਟ ਵਾਲੇ ਪਾਸੇ। ਓਏ, ਮੈਂ ਚਲਾਊਂ। ਉਹ ਕਹਿੰਦੇ ਲਗਾ ਵਾਲਾ, ਉਹਨਾਂ ਨੇ ਸੱਦ ਲਿਆ, ਉੱਥੇ ਲਾਹਤਾ ਸੀ, ਮੁੜਿਆ ਜੀ। ਮੈਂ ਕਾਰ ਚ ਲੈ ਕੇ ਉਹਨਾਂ ਕੋਲੇ ਫੇਰ ਵੱਜਿਆ, ਕਹਿੰਦੇ ਮੁੜਿਆ ਆਇਆ। ਮੈਂ ਕਿਹਾ ਬਾਈ ਜਹਾਜ਼ ਵਾਲਿਆਂ ਨੇ ਤਾਰ ਤੇ। ਉਹ ਕਹਿੰਦੇ ਕਮਲਾ ਏ। ਮੈਂ ਕਿਹਾ ਉਹ ਨਹੀਂ ਵੜਨ ਦਿੰਦੇ। ਉਹ ਵੀ ਬਹੁਤ ਔਖਾ ਲਿਆਂਦਾ ਸੀ ਅਸੀਂ। ਮੈਂ ਉਹਨੂੰ ਮਿਲਣ ਗਿਆ ਉੱਥੇ, ਉਹਨਾਂ ਨੇ ਪਾਗਲਖਾਨੇ 'ਚ ਕਰਤਾ, ਸੀਖਾਂ 'ਚ ਬੈਠਾ ਏ। ਮੇਰੇ ਕੋਲੇ ਆ ਗਿਆ, ਤੂੰ ਮੇਰੇ ਪਿੰਡੋਂ ਆ? ਕਹਿੰਦਾ ਓਏ। ਮੈਂ ਕਿਹਾ ਹਾਂਜੀ, ਤੁਹਾਡੇ ਪਿੰਡੋਂ ਆ। ਹਾਂ, ਧਾਰੀ ਆ ਤੂੰ? ਮੈਂ ਕਿਹਾ ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੋਰ ਕਿਵੇਂ ਆ? ਮੈਂ ਕਿਹਾ ਠੀਕ ਆ। ਦੁਬਈ ਜਾਣਾ? ਮੈਂ ਕਿਹਾ ਦੁਬਈ 'ਚ ਤਾਂ ਆਪਾਂ ਬੈਠੇ ਆ। ਨਾ, ਆਪਾਂ ਨਾ ਦੁਬਈ 'ਚ ਬੈਠੇ ਆ, ਆਪਾਂ ਘਰੇ ਬੈਠੇ ਆ। ਐਤਕੀ ਤੈਨੂੰ ਨਾਲ ਲੈ ਕੇ ਚੱਲੂੰ, ਚੰਗਾ? ਹਾਂ, ਪਾਸਪੋਰਟ ਬਣਾ ਲਾ। ਮੈਂ ਕਿਹਾ ਬਣਾ ਲੂੰਗਾ ਮੈਂ। ਆਪਾਂ ਤਾਂ ਕੈਨੇਡਾ ਹੀ ਲੈ ਜਾਂਗੇ, ਕੈਨੇਡਾ ਹੀ।
ਭਾਈ ਉਹ ਮੈਡਮ ਮੇਰੇ ਨਾਲ ਸੈੱਟ ਹੋ ਗਈ। ਮੈਡਮ ਮੈਨੂੰ ਕਹਿੰਦੀ ਹੈ ਕਿ ਮੈਡਮ ਦਾ ਗਿਫਟ ਲਿਆਉਣ ਲੱਗ ਗਈ ਤਰ੍ਹਾਂ ਤਰ੍ਹਾਂ ਦੇ। ਲੈਕਚਰਰ ਕਾਲਜ ਦੀ, ਅਨਪੜ੍ਹ ਬੰਦੇ। ਦੇਖੋ, ਕੰਮ ਕਾਫੀ ਟਾਈਮ ਚੱਲਦਾ ਰਿਹਾ ਜੀ, ਜ਼ਿਆਦਾ ਲੰਘ ਗਿਆ ਸਮਾਂ ਲੋੜ ਤੋਂ ਵੱਧ। ਮਤਲਬ ਕਿ ਜਦੋਂ ਅਸੀਂ ਫੋਨ ਲਾਉਣਾ, ਉਹਨਾਂ ਦੇ ਘਰੇ ਫੋਨ ਲੱਗਿਆ ਹੁੰਦਾ ਸੀ। ਯਾਰ ਨੰਬਰ ਮੇਰੇ ਅੱਜ ਵੀ ਯਾਦ ਆ ਉਹ, ਤੇ ਮੇਰੇ ਮਾੜਾ ਮਾੜਾ ਯਾਦ ਆਉਂਦਾ ਜਾਂਦਾ। ਮੈਂ ਨਾ, ਮੈਂ ਕੀ ਕਰਨਾ, ਉਦੋਂ ਦੂਆ ਜਿਹਾ ਲੱਗ ਗਿਆ ਸੀ ਮੂਹਰੇ, ਦੋ ਲਾ ਕੇ ਲਾਉਂਦੇ ਹੁੰਦੇ ਸੀ। ਤੇ ਮੈਂ ਨਾ ਮਤਲਬ ਕਿ ਰਾਮਪੁਰੇ ਜਾਣਾ, ਗੱਡੀ ਰਾਮਪੁਰੇ ਲਾਉਂਦਾ ਹੁੰਦਾ ਸੀ ਮੈਂ। ਤੇ ਰਾਮਪੁਰੇ ਜਾ ਕੇ ਮੈਂ STD ਤੇ ਜਾਣਾ। STD ਵਾਲਾ ਐਡਾ ਕੰਜਰ ਜੁਗਾੜੀ ਹੁੰਦਾ ਸੀ ਨਾ, ਉਹਨੂੰ ਮੈਂ ਕਹਿਣਾ, ਯਾਰ ਕਰਾਈਂ ਗੱਲ ਯਾਰ ਮੇਰੀ। ਉਹਨੇ ਘਰ ਵਾਲਾ ਫੋਨ ਲਾਉਣਾ, 83 83 ਹੁੰਦਾ ਸੀ ਨੰਬਰ। ਉਹਨੇ ਲਾਉਣਾ ਤੇ ਉਹਨੇ ਲਾ ਕੇ ਉਹਨੇ ਕੁੜੀਆਂ ਵਾਲੀ ਆਵਾਜ਼ ਕਹਿਣਾ, ਹੈਲੋ ਮੈਡਮ ਜੀ ਨੇ ਗੱਲ ਕਰਨਾ, ਸਹੇਲੀ ਬੋਲਦੀ ਆ ਸਰ, ਉਵੇਂ ਹੀ ਜਮਾ। ਉਹਦੇ ਘਰ ਵਾਲੇ ਨੇ ਕਹਿਣਾ, ਲਓ ਜੀ ਤੁਹਾਡੀ ਸਹੇਲੀ ਦਾ ਫੋਨ ਹੈ। ਨਾਲ ਹੀ ਮੈਂ ਕਿਹਾ, ਹੈਲੋ।
ਉਹਨੇ ਭੈਣ ਸੀ ਲਾ। ਤੇ ਫਿਰ ਬਾਈ ਗੱਲਾਂ ਬਾਤਾਂ ਮਾਰਨੀਆਂ ਹਨਾ, ਫੇਰ ਕੱਟ ਦੇਣਾ। ਉਹਦੇ ਘਰ ਵਾਲੇ ਦਾ ਨਾਂ ਸੀ ਹਰਿੰਦਰ, ਤੇ ਹੁਣ ਤਾਂ ਉਹਨੂੰ ਪਤਾ ਹੀ ਆ, ਲੜ ਪਏ ਸੀ ਅਸੀਂ, ਲੜੇ ਬਹੁਤ ਅਸੀਂ। ਤੇ ਜਦੋਂ ਉਹਨੂੰ ਪਤਾ ਲੱਗ ਗਿਆ ਵਿਚਾਰੇ ਨੂੰ, ਪਾਪਾ ਸੀ। ਤੇ ਚਲੋ ਕੰਮ ਚੱਲਦਾ ਰਿਹਾ, ਅਸੀਂ ਗੱਲਾਂ ਬਾਤਾਂ ਕਰਦੇ ਰਹੇ ਤੇ ਮੈਂ ਬਾਹਰ ਚਲਿਆ ਗਿਆ। ਮੈਂ ਬਾਹਰ ਚਲਿਆ ਗਿਆ ਬਾਈ, ਉਹ ਤਾਂ ਉਹੀ ਗੱਲ, ਉੱਥੇ ਤਾਂ ਦਿਲ ਨਾ ਲੱਗੇ ਜਾ ਕੇ ਯਾਰ, ਮੈਡਮ ਯਾਦ ਆਵੇ। ਮੈਂ ਕਿਹਾ ਯਾਰ ਬੜੀ ਮਾੜੀ ਗੱਲ ਆ ਯਾਰ, ਆਪਾਂ ਤਾਂ ਐਵੇਂ ਹੀ ਆ ਗਏ। ਬਾਈ ਇੱਕ ਉੱਥੇ ਕਲਾਕਾਰ ਬਹੁਤ ਮਿਲਦੇ ਆ ਬਾਹਰ ਤੁਹਾਨੂੰ, ਪਰੇ ਤੋਂ ਪਰੇ ਸਾਲੇ ਚਿੱਤਰਕਾਰ ਮਿਲਦੇ ਆ ਉੱਥੇ। ਇੱਕ ਲੁਹਾਰੇ ਦਾ ਹੁੰਦਾ ਸੀ, ਉਹ ਕਹਿੰਦਾ ਮੈਂ ਹੂਬਹੂ ਫੋਟੋ ਬਣਾ ਦਿੰਦਾ ਯਾਰ। ਮੈਂ ਕਿਹਾ ਆਹ ਫੋਟੋ ਯਾਰ ਕੰਧ ਤੇ ਛਾਪ ਦੇ ਯਾਰ ਮੇਰੇ। ਉਹਨੇ ਸਾਰੀ ਕੰਧ ਤੇ ਬਣਾਤੀ ਕੰਜਰ ਦੇ ਨੇ, ਉਹ ਜਮਾਂ ਹੀ ਉਵੇਂ ਬਾਈ। ਕਹਿੰਦਾ ਰੰਗ ਭਰਾਂਗੇ ਆਪਾਂ ਇਹ ਚ ਭਾਰੋ। ਮੈਂ ਕਿਹਾ ਬਾਈ ਇਹਦੇ ਤੇ ਲਾ ਰੀਝਾਂ, ਆਪਾਂ 2 ਸਾਲ ਇਹਦੇ ਨਾਲ ਹੀ ਪੈਣਾ, ਫੋਟੋ ਨਾਲ ਹੀ। ਮੈਂ ਕਿਹਾ ਆਪਾਂ ਇੱਥੇ ਹੀ ਕੱਟਣੀ ਆ। ਪੂਰੇ ਮਜਨੂ ਬਣ ਗਏ ਕਿ ਮੁੰਦਰਾਂ ਹੀ ਰਹਿ ਗਈਆਂ ਸੀ ਕੰਨਾਂ 'ਚ ਪਾਉਣ ਵਾਲੀਆਂ, ਪੂਰੇ ਰਾਂਝੇ ਬਣ ਗਏ। ਤੇ ਭਾਈ ਹੁਣ ਉੱਥੋਂ ਸਾਲਾ ਫੋਨ ਲਾਉਣਾ, ਤੇ ਮੈਂ ਮਤਲਬ ਕਿ ਥੋੜਾ ਟਾਈਮ ਪਹਿਲਾਂ ਲੱਗ ਗਿਆ, ਪਤਲੀ ਜਿਹੀ ਆਵਾਜ਼ ਕੱਢ ਕੇ ਮੈਂ ਕਹਿਣਾ ਜੀ ਐਂ ਕਰਕੇ ਮੈਂ ਸਟੂਡੈਂਟ ਬੋਲਦਾ, ਮੈਡਮ ਜੀ ਨਾਲ ਗੱਲ ਕਰਨੀ ਹੈ। ਹਾਂ ਗੁਰਮੀਤ, ਪ੍ਰੀਤਮ ਦਾ ਫੋਨ ਆਇਆ। ਹਾਂ, ਬੇਟਾ ਕਰਾਉਣਾ ਗੱਲ ਬੇਟਾ। ਹੋਰ ਬੇਟਾ ਠੀਕ ਹੋ? ਹਾਂਜੀ। ਮੈਂ ਕਿਹਾ ਜੀ ਬਾਹਰ ਜਾਣਾ, ਘਰ ਦੇ ਕਹਿੰਦੇ, ਮੰਮੀ ਪਾਪਾ ਕਹਿੰਦੇ ਬਾਹਰ ਜਾਣਾ, ਜਾਣਾ ਤਾਂ ਲਿਖ ਗਿਆ ਸੀ। ਤੇ ਉਹ ਕਹਿੰਦੇ ਉੱਥੇ ਪੜ੍ਹਨ ਲਾਵਾਂਗੇ ਤੈਨੂੰ। ਨਾ ਬੇਟਾ ਵਧੀਆ ਗੱਲ ਹੈ ਬੇਟਾ, ਮਾਂ ਪਿਓ ਦੇ ਮਗਰ ਜਾਓ ਬੇਟਾ, ਜਾਣਾ ਚਾਹੀਦਾ। ਮੈਂ ਕਿਹਾ ਸਾਲੇ ਆਪਾਂ ਇੱਕੋ ਜਿਹੇ ਆ, ਹੈ ਤਾਂ ਸਾਡੂ ਆ, ਤੂੰ ਗੇੜੇ ਨਾਲ ਬੇਟਾ ਕਹਿ ਦਿੰਦਾ। ਤੇ ਭਾਈ ਮੈਂ ਲਿਵਿਗਾ ਜਾ ਵੜਿਆ, ਮੈਂ ਲਿਵਿਗਾ ਜਾ ਕੇ ਫੋਨ ਲਾਤਾ।
ਅੱਛਾ।
ਮੈਂ ਕਿਹਾ ਹੈਲੋ, ਹਾਂਜੀ ਕੌਣ? ਮੈਂ ਕਿਹਾ ਮੈਂ ਬੋਲਦਾ ਜੀ ਪ੍ਰੀਤਮ। ਹਾਂ ਬੇਟਾ ਕਿਵੇਂ ਹੋ, ਠੀਕ ਹੋ? ਅੱਛਾ ਬਾਹਰ ਪਹੁੰਚ ਗਏ? ਮੈਂ ਕਿਹਾ ਹਾਂਜੀ। ਅੱਛਾ ਕਿੰਨਾ ਟਾਈਮ ਹੋ ਗਿਆ? ਮੈਂ ਕਿਹਾ ਮਹੀਨਾ ਹੋ ਗਿਆ ਜੀ। ਹਾਂ ਫੋਨ ਨਹੀਂ ਆਇਆ। ਮੈਂ ਅੱਗੇ ਨੂੰ ਕਹਿੰਦੇ ਫੋਨ ਨਹੀਂ ਆਇਆ ਉਹਦਾ ਹਨਾ। ਮੈਂ ਕਿਹਾ ਹਾਂ ਆ ਜਾਊਗਾ। ਆ ਗਿਆ, ਲੱਗ ਗਿਆ ਹੁਣ, ਪੈਸੇ ਹੈ ਨਹੀਂ ਸੀ ਤੇ ਹੁਣ ਨਹੀਂ ਖਹਿੜਾ ਛੱਡਦਾ। ਮੈਂ ਕਿਹਾ ਡਰੋ ਨਾ, ਮੈਂ ਤਾਂ ਨਿੱਤ ਹੀ ਗੱਲਾਂ ਕਰਿਆ ਕਰਾਂ। ਫਿਰ ਮੈਂ ਚਿੱਠੀਆਂ ਪਾਉਣ ਲੱਗ ਗਿਆ ਕਾਲਜ 'ਚ ਲਿਖ ਲਿਖ ਕੇ। ਫੋਨ ਮਹਿੰਗਾ ਪੈਂਦਾ ਸੀ ਯਾਰ, ਚਿੱਠੀ ਉਹਨੂੰ ਕਹਿਣਾ ਵੀ ਏਡੀ ਸਾਰੀ ਲਿਖ ਕੇ ਭੇਜ ਦਿਆ ਕਰ ਜਿਹੜੀ 6-7 ਦਿਨ ਪੜ੍ਹੀ ਨਾ ਜਾਵੇ, ਉਹਦਾ ਦਿਲ ਲੱਗਿਆ ਰਹੇ। ਇੱਧਰੋਂ ਮੈਂ ਲਿਖ ਦੇਣੀ, ਉਹਨੇ ਤਾਂ ਕਾਲਜ ਪੜ੍ਹ ਕੇ ਪਾੜ ਦੇਣੀ। ਉਹ ਹੋ ਗਈ ਬਿਮਾਰ ਬਈ, ਤੇ ਮਹੀਨਾ ਆਈ ਨਾ, ਛੁੱਟੀਆਂ ਲੈ ਗਈ। ਤੇਰੇ ਯਾਰ ਨੇ ਲੈਟਰ ਭੇਜਤੀ।
ਅੱਛਾ।
ਲੈਟਰ ਹੁਣ ਥੋੜ੍ਹੀ ਜਿਹੀ ਵੱਡੀ ਸੀ, ਸਕੂਲ ਵਾਲਿਆਂ ਨੇ ਕਿਹਾ ਘਰੇ ਫੜਾ ਆ ਉਹਨੇ, ਕਾਲਜ ਵਾਲੇ ਨੇ ਆਖਿਆ, ਮੈਡਮ ਨੇ ਤਾਂ ਆਉਣਾ ਨਹੀਂ। ਮੂਹਰੇ ਮਿਲ ਪਾ ਦੇ ਘਰ ਵਾਲਾ, ਉਹਨਾਂ ਨੇ ਉਹਨੂੰ ਫੜਾਤੀ। ਇਹ ਪ੍ਰੀਤਮ ਦੀ ਆਈ ਹੈ। ਕਹਿੰਦਾ ਜਦੋਂ ਉਹਨੇ ਵਿੱਚੋਂ ਪੜ੍ਹੀ ਸਾਰੀ ਗੱਲਬਾਤ, ਹੋ ਗਿਆ ਅੱਗ ਬਬੂਲੇ ਕੰਮ ਹੋ ਗਿਆ, ਛੱਡੋ ਛਡਾਈ। ਤੇ ਮੈਂ ਤੈਨੂੰ ਹਾਸੇ ਵਾਲੀ ਗੱਲ ਤਾਂ ਹੁਣ ਦੱਸਦਾ, ਮੈਂ ਲਾ ਲਿਆ ਫੋਨ ਉਹਨੂੰ ਬਈ, ਹੈਂ, ਮੈਨੂੰ ਹੁਣ ਥੋੜ੍ਹੀ ਪਤਾ ਸੀ ਵੀ ਉਹਨੂੰ ਪਤਾ ਲੱਗ ਗਿਆ। ਮੈਂ ਕਿਹਾ ਹੈਲੋ।
ਅੱਛਾ ਜੀ।
ਜੀ ਅੰਕਲ, ਪ੍ਰੀਤਮ ਹੈ। ਬਹਿਨ ਚੋਦਾ। ਉਹ ਮੈਂ ਕਿਹਾ ਕੀ ਹੋ ਗਿਆ ਅੰਕਲ? ਹੈ ਸਾਰੀ ਗੱਲ ਪਤਾ ਲੱਗ ਗਿਆ, ਬਹਿਨ ਚੋਦਾ ਤੇਰੀ ਚਿੱਠੀ ਮੇਰੇ ਕੋਲ ਆ ਗਈ, ਤੂੰ ਸਮਝਦਾ ਕੀ ਆਪਣੇ ਆਪ ਨੂੰ, ਕੁੱਤਿਆ ਦੱਲਿਆ। ਉਹਨੇ ਉਹ ਕੁਛ ਬੋਲਿਆ। ਮੈਂ ਕਿਹਾ ਓਏ ਬੰਦਿਆਂ ਵਾਂਗ ਗੱਲ ਕਰ ਮੇਰੇ ਨਾਲ। ਜਦੋਂ ਪਤਾ ਹੀ ਲੱਗਾ ਮਾਰ ਮਾਰ ਚਪੇੜਾਂ ਮੂੰਹ ਰੰਗ। ਮੈਂ ਕਿਹਾ ਇਹਦਾ ਕੰਮ ਵਿਗੜਿਆ ਪਿਆ। ਮੈਂ ਕਿਹਾ ਤੇ ਉਹ ਕਿੱਥੇ ਆ? ਉਹ ਛੱਡਤੀ, ਮੈਂ ਛੱਡਤੀ। ਮੈਂ ਕਿਹਾ ਫਿਰ ਸਹੁਰਿਆਂ ਵਾਲਾ ਨੰਬਰ ਹੀ ਦੇ ਦੇ। ਮੈਂ ਕਿਹਾ ਸਹੁਰਿਆਂ ਵਾਲਾ ਨੰਬਰ ਹੀ ਦੇ ਦੇ ਸਾਧ, ਹੁਣ ਤੈਨੂੰ ਪਤਾ ਤਾਂ ਲੱਗ ਹੀ ਗਿਆ ਆਪਾਂ ਸਾਡੂ ਹਾਂ।
ਆ ਤੇਰੀ ਤਾਂ ਹੁਣ ਵਿਗੜੀ ਆ।
ਹੁਣ ਮੈਂ ਤੇਰੀ ਵਿਗੜੀ, ਅਸੀਂ ਤਾਂ ਬਣਾ ਲਈਏ। ਮੈਂ ਕਿਹਾ ਇੱਧਰ ਤਾਂ ਆਉਣ ਦੇ। ਇਹ ਤੂੰ ਬਹਿਨ ਚੋਦਾ, ਤੂੰ ਫੋਨ ਨਹੀਂ ਲਾਉਣਾ ਮੁੜ ਕੇ, ਮੈਂ ਥਾਣੇ ਜਾਊਂਗਾ ਥਾਣੇ।
ਮੈਂ ਕਿਹਾ ਇੱਥੇ ਹੁਣ ਪੁਲਿਸ ਕਿਵੇਂ ਆਊਗੀ, ਮਰੀ ਜਾਂਦਾ ਐਵੇਂ। ਮੈਂ ਕਿਹਾ ਮੈਂ ਤਾਂ ਮੁੜਨਾ ਹੀ ਨਹੀਂ, ਤੈਨੂੰ ਪਤਾ ਨਹੀਂ। ਮੈਂ ਕਿਹਾ ਮੈਂ ਕਿਹੜੇ ਮੁਲਕ 'ਚ ਹੈ। ਉਹ ਤੂੰ ਹੋਣਾ ਕਿਤੇ ਦੁਬਈ ਦਬੂਈ ਜੋ। ਮੈਂ ਕਿਹਾ ਕੁੱਤਿਆ। ਮੇਰਾ ਉਹ ਜਲੂਸ ਕੱਢਿਆ ਬਾਈ ਉਹ ਬੰਦੇ ਨੇ। ਤੇ ਅਖੀਰ ਭਰਾਵਾ ਜਦੋਂ ਪੰਚਾਇਤ ਹੋਈ, ਉਹ ਕਹਿੰਦਾ ਹਜੇ ਕਿਹੜਾ ਹਟਦਾ ਏ, ਸਾਡੇ ਘਰੇ ਫੋਨ ਲਾਉਂਦਾ ਏ ਘਰੇ। ਹਾਂ, ਪਾਪਾ ਕਹਿੰਦਾ ਘਰੇ ਫੋਨ ਲਾਉਂਦਾ, ਗੰਦੀਆਂ ਗਾਲਾਂ ਕਰਦਾ ਉਲਟਾ। ਮੈਂ ਕਿਹਾ ਆਪਣੇ ਘਰ ਗਈ ਹੈ, ਕਹਿੰਦਾ ਸਹੁਰਿਆਂ ਦਾ ਨੰਬਰ ਤੇ। ਦੱਸ ਕੀ ਕਰੀਏ ਇਹੋ ਜਿਹੇ ਬੰਦੇ ਦਾ? ਐਡਾ ਨਲਾਇਕ ਬੰਦਾ ਯਾਰ, ਐਡਾ ਨਲਾਇਕ ਬੰਦਾ ਯਾਰ। ਮੈਨੂੰ ਉਹਨੂੰ ਪਤਾ ਲੱਗ ਗਿਆ ਹੋਵੇ ਕਿ ਇਹਦੇ ਘਰ ਵਾਲੀ ਦਾ ਮੈਨੂੰ ਪਤਾ ਲੱਗ ਗਿਆ ਤੇ ਮੈਂ ਫੋਨ ਨਾ ਲਾਵਾਂ, ਉਹ ਫਿਰ ਵੀ ਲਾ ਰਿਹਾ। ਇੱਕ ਮੈਂ ਲਾ ਵੀ ਗੁਰੂਆ ਹੱਥ ਸਵੇਰ ਹੀ ਲੈਂਦਾ ਸੀ। ਮੈਂ ਕਹਿਣਾ ਜਦੋਂ ਉਹਨੇ ਕਹਿਣਾ ਜਦੋਂ ਉਹਨੇ ਫੋਨ ਚੱਕਣਾ, ਮੈਂ ਕਹਿਣਾ ਹੈਲੋ, ਮਿਹਨਤ ਵਾਲੀ ਗੱਲ ਆ, ਮੈਂ ਕਿਹਾ ਨੰਬਰ ਦੇ ਦਿਓ।
ਉਹਨੇ ਕਿਹਾ ਇਹ ਚੰਗਾ ਬੜਾ ਮੂੰਹ ਆ ਸਟੂਡੈਂਟ ਦਾ ਨਾ।
ਉਹਦੀ ਭੈਣ ਦੀ ਲੰਨ ਤੇਰੀ ਦੀ ਥਾਂ। ਮੈਂ ਫੇਰ ਬੇੜਾ ਜਾਵਾਂ, ਹੈਲੋ, ਮੈਂ ਕਹਿਣਾ ਦੇਖ ਫੋਨ ਨਾ ਕੱਟ। ਉਹ ਤੂੰ ਭੈਣ ਚੋਦਾ ਫੋਨ ਕੱਟ।
ਬੜਾ ਫਿੱਟ ਕੀਤਾ।
ਅਖੀਰ ਉਹਨਾਂ ਦੇ ਘਰਦਿਆਂ ਦਾ ਫੋਨ ਆਇਆ ਮੈਨੂੰ, ਭਾਈ ਸਾਹਿਬ ਸਾਡੇ ਬੰਨੇ ਹੱਥ, ਸਾਡੀ ਕੁੜੀ ਫਸ ਲੈਣ ਦੇ, ਤੂੰ ਕੌਣ ਹੈ ਯਾਰ, ਇਹੋ ਜਿਹਾ ਹੈ ਕਿਹੜਾ ਤੂੰ ਓਏ ਜਿਹਦੇ ਮਗਰ ਪਿਆ?
ਬੜਾ ਜੀ।
ਉਹ ਮੈਂ ਕਿਹਾ ਜੀ ਮੋਹ ਹੀ ਜ਼ਿਆਦਾ ਆਉਣ ਲੱਗ ਗਿਆ ਸੀ। ਉਹ ਕਹਿੰਦੇ ਨਹੀਂ, ਸਾਨੂੰ ਵੀ ਬਹੁਤ ਆਉਂਦਾ ਤੇਰਾ, ਨਹੀਂ ਉਹ ਤੇਰਾ ਗਿੱਦੜ ਕੁੱਟ ਕਰਾਂਗੇ ਤੇਰੀ, ਹਿਸਾਬ ਲਾ ਲਈ। 83 0 83 83 2 ਨੰਬਰ ਸੀ। ਤੇ ਭਾਈ ਅਸੀਂ ਨਾ ਚਲੋ, ਮੈਂ ਕਿਹਾ ਯਾਰ ਸਾਲਾ ਜੀ ਨਾ ਲੱਗੇ ਭਾਈ। ਮੈਂ ਕਿਹਾ ਯਾਰ ਲੜਾਈ ਹੋ ਗਿਆ ਤਾਂ ਕੰਮ ਔਖਾ ਹੋ ਗਿਆ, ਸਾਲੀ ਕੱਲੀ ਕੰਧ ਤੇ ਫੋਟੋ ਹੀ ਰਹਿ ਗਈ ਯਾਰ।
ਅੱਛਾ ਜੀ। ਹਾਂ। ਹੂੰ।
ਹੈਂ, ਮੈਂ ਫੇਰ ਫੋਨ ਲਾ ਲਿਆ ਉਹਨੂੰ, ਹੈਲੋ, ਮੈਂ ਕਿਹਾ ਜੀ ਅਸਲੀ ਮਰਦਾਂ ਤਲਾਕ ਦੇ ਦੇ, ਰੱਖੀ ਨਾ। ਹੋ ਤੂੰ ਭੈਣ ਦਿਆ ਜਰਾ ਫੋਨ ਨਹੀਂ ਕਰਨਾ ਨਾ ਇੱਥੇ, ਤੈਨੂੰ ਕਹਿਤਾ ਜਦੋਂ। ਪਾਪੇ ਹੁਣ ਗਾਲ ਵੀ ਨਹੀਂ ਕੱਢਣੀ ਹੁੰਦੀ ਵਿਚਾਰਿਆਂ ਨੂੰ, ਹਨਾ।
ਹਾਂ।
ਮੈਂ ਕਿਹਾ ਜੇ ਮੈਂ ਕੱਢੀ ਨਾ ਇੱਥੇ ਤੇਰੇ ਕਰਲ ਚੜ ਜੂ, ਇਹੋ ਜੀ ਕੱਢੂ ਗਾਲ। ਮੈਂ ਕਿਹਾ ਹਿਸਾਬ ਲਾ ਲਈ।
ਮਾਲਵੇ ਵਾਲੇ ਭਰ ਕੇ ਕੱਢਦੇ ਹੁੰਦੇ ਨਾ ਗਾਲ।
ਹਾਂ, ਮੈਂ ਕਿਹਾ ਸਾਰਾ ਕੁਝ ਖੜਾ ਦੂੰ ਮੈਂ ਗਾਲ ਨਾਲ ਹੀ, ਵੇਖ ਲਾ। ਤੇ ਤੂੰ ਫਿਰ ਸਾਡੇ ਘਰੇ ਫੋਨ ਕਿਉਂ ਲਾਉਣਾ ਹੈ?
ਹੂੰ ਹੂੰ
ਹੈਂ, ਵੀ ਹੁਣ ਸਾਡੇ ਘਰੇ ਫੋਨ ਲਾਇਆ, ਮੈਂ SHO ਬੁਲਾ ਲੈ ਨਹੀਂ। ਤੇ ਮੈਂ ਕਿਹਾ ਫੋਨ 'ਚ ਕੀ ਕਰੂ ਤੇਰਾ SHO ਹੈ?
ਹੂੰ ਹੂੰ ਹੂੰ
ਉਹ ਜਾ ਭਰਾ, ਮੈਂ ਕਿਹਾ ਕਤੀੜ ਹੈ, ਕਤੀੜ ਕੀ ਹੁੰਦਾ?
ਹੂੰ।
ਮੈਂ ਕੁੱਤਾ ਆ ਭੈਣ ਚੋਦਾ ਮੇਰੇ ਘਰੇ ਫੋਨ ਨਹੀਂ ਲਾਉਣਾ।
ਹਾਂ। ਹੂੰ।
ਹਾਂ, ਮੈਂ ਕਿਹਾ ਨਹੀਂ ਲਾਉਂਦੇ ਤੇਰੇ ਘਰੇ ਫੋਨ। ਅਖੀਰ ਭਰਾਵਾ ਉਹਨਾਂ ਨੇ ਮੈਥੋਂ ਮਸਾਂ ਖਹਿੜਾ ਛਡਾਇਆ ਤੇ ਮੈਂ ਅੰਮ੍ਰਿਤਸਰ ਜਦੋਂ ਉਤਰਿਆ, ਮੇਰਾ ਸਾਲਾ ਰਿਹਾ ਨਾ ਗਿਆ। ਮੈਂ ਫੇਰ ਲਾ, ਉਹਨੇ ਫੇਰ ਚੱਕ ਲਿਆ। ਕਹਿੰਦਾ ਕੌਣ ਹੈ? ਤਾਂ ਮੈਂ ਉਹੀ ਆ, ਗੱਲ ਕਰਾਉਣੀ ਤੇਰੀ ਜੇ ਨਹੀਂ ਤੈਨੂੰ ਤੇਰੀ ਉਹ ਤੇਰੀ ਬਾਈ ਨੂੰ ਨੰਬਰ ਹੀ ਬਦਲਣਾ ਪੈਣਾ।
ਮਰ।
ਕਿ ਮੈਂ ਨੰਬਰ ਚੇਂਜ ਕੀਤਾ। ਉਹਨੇ ਕਿਹਾ ਇਹ ਨਹੀਂ ਕਹਦਾ ਯਾਰ ਦਾ।
ਠੀਕ ਹੈ, ਠੀਕ ਹੈ, ਨਹੀਂ
ਮੈਂ ਕਿਹਾ ਬੜਾ ਬੰਦਾ ਟੱਕਰਿਆ ਯਾਰ।
ਲੱਭਿਆ।
ਮੈਂ ਗੁਰੂਆ ਮੈਂ ਬੱਸ ਚੜ ਕੇ ਉੱਠ ਜਾਂਦਾ ਸੀ ਤਰਨ ਤਾਰਨ, ਸਾਰੀ ਦਿਹਾੜੀ ਬੈਠਾ ਰਹਿੰਦਾ ਸੀ ਅੱਡੇ ਚ ਐ। ਮੈਂ ਮੈਡਮਾਂ ਲੰਘਦੀਆਂ ਵੇਖੀ ਜਿਹੜੇ, ਮੈਂ ਕਿਹੜੀ ਲੰਘੂ ਪਈ ਦੀ, ਲੰਘਦੀ ਕਿਤੇ ਨਹੀਂ ਲੰਘੀ।
ਹਾਂ।
ਮੈਂ ਕਿਹਾ ਹੋਰ ਕਿਤੇ ਅਟ ਗਈ ਉਹ। ਉਹਨਾਂ ਨੇ ਪੜ੍ਹਨੋਂ ਹੀ ਹਟਾ, ਪੜਾਉਣੋਂ ਹੀ ਹਟਾ ਲਈ। ਪਰ ਰਹਿਣ ਦੇ, ਹੋ ਜੇ ਲੈਕਚਰਰ ਤੋਂ ਕੀ ਲੈਣਾ, ਮੇਰਾ ਸਾਲਾ ਐਡਾ ਢੀਠ ਬੰਦਾ ਲੈ ਕੇ ਹੀ ਨਾ ਭੱਜੇ।
ਛੋਟਾ ਬੜਾ ਹੋ ਜੇ।
ਇੱਕ ਵਾਰੀ ਸਾਡੇ ਬੰਦੇ ਨੂੰ ਕੁੱਟਣ ਚਲੇ ਗਏ ਬੰਦੇ, ਨਾਲੇ ਤਾਂ ਉਹ ਦੱਸੇ ਤੇ ਨਾਲੇ ਹੱਸੇ ਬਾਬਾ, ਤੇ ਨਾਲੇ SHO report ਦੇਖੇ, ਨਾਲੇ ਬੱਖੀਆਂ ਫੜੀ ਬੈਠਾ। ਉਹਦੀ ਗੱਲ ਸੁਣ ਕੇ ਪੰਚਾਇਤ ਵੀ ਹੱਸੇ, SHO ਅੱਡ ਪਾਣੀ ਨਿਕਲ ਗਿਆ ਉਹਦਾ। ਉਹ ਕਹਿੰਦਾ ਵੀ ਕਿਵੇਂ ਹੋਈ ਆ? ਕਹਿੰਦਾ ਜੀ ਮੈਂ ਆਏ ਨੂੰ ਮੂੰਹ ਕਰੀ ਬੈਠਾ। ਕਹਿੰਦਾ ਮਗਰ ਦੀ ਬੰਦੇ ਆਏ ਤੇ ਮੇਰੇ ਲਫੇੜਾ ਮਾਰਿਆ। ਕਹਿੰਦਾ ਮੈਂ ਕਿਹਾ ਮਜ਼ਾਕ ਕੀ? ਕਹਿੰਦਾ ਇੱਕ ਹੋਰ ਛੱਡਿਆ ਦੂਜੇ ਨੇ। ਕਹਿੰਦਾ ਮੈਂ ਕਿਹਾ ਕੋਈ ਗੱਲ ਆ। ਕਹਿੰਦਾ ਉਹ ਤੀਜੇ ਨੇ ਮਾਰਿਆ। ਕਹਿੰਦਾ ਮੈਂ ਕਿਹਾ ਵੀ ਕੁੱਟਣ ਆਏ। ਕਹਿੰਦਾ ਫੇਰ ਬਾ ਉਹ ਤੂੰ ਕਹਿੰਦਾ ਫਿਰ ਜੀ ਬਸ ਸੋਚਿਆ ਹੀ ਨਹੀਂ। ਕਹਿੰਦਾ ਫੇਰ ਤਾਂ ਕਹਿੰਦਾ ਮੀਂਹ ਵਾਂਗੂ ਚੱਲ ਪਿਆ, ਐਂ ਕੁੱਟਿਆ ਜਨਾਬ ਮੈਨੂੰ। ਕਹਿੰਦਾ ਐਸਐਚਓ ਨਾਲੇ ਉਹਦੀ ਗੱਲ ਸੁਣੇ ਨਾਲੇ ਹੱਸੇ। ਕਹਿੰਦਾ ਸਹੁਰੇ ਦਾ ਤਰੀਕੇ ਨਾਲ ਦੱਸਦਾ ਵੀ ਕੋਈ ਗੱਲ ਹੈ। ਹਾਂ, ਕਹਿੰਦਾ ਪਹਿਲਾਂ ਕਹਿੰਦਾ ਮਜ਼ਾਕ ਹੈ, ਫਿਰ ਕਹਿੰਦਾ ਕੋਈ ਗੱਲ ਹੈ, ਫਿਰ ਕਹਿੰਦਾ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਕੁੱਟਣ ਆਏ। ਤੀਜੀ ਮਾਰੀ ਤੋਂ ਵੀ ਮਜ਼ਾਕ ਵਾਲਾ ਇੰਨੇ ਜ਼ੋਰ ਨਾਲ ਮਾਰੂ ਹੈ। ਸਹੀ ਗੱਲ ਆ, ਉਹ ਮਿੰਟ ਮਾਰਦਾ ਬਾਬਾ। ਹੁਣ ਜਿਵੇਂ ਸਾਡਾ ਗੋਰਾ ਸੀ ਡਰਾਈਵਰ ਸਾਹਿਬ, ਗੋਰੇ ਨੂੰ ਮੈਂ ਫੜਾ ਤੇ ਡੋਡੇ 5 ਕਿਲੋ। ਇੱਥੇ ਸੀਜ਼ਨ ਚੱਲਦਾ ਸੀ ਗੱਲੇ ਦਾ ਤੇ ਗੱਡੀਆਂ ਖੜੀਆਂ ਨਵੀਂ ਵਰਗੇ ਕਿੱਲਾਂ ਵਾਲੇ। ਮੈਨੂੰ ਕਹਿੰਦਾ ਯਾਰ ਅਸੀਂ ਤਾਂ 10 ਜਾਣੇ ਆ ਯਾਰ, ਅੱਧਾ ਅੱਧਾ ਕਿਲੋ ਡੋਡੇ ਜੇ ਕੋਈ ਗੱਡੀ ਵਾਲਾ ਲਿਆ ਦੇਵੇ, ਕਹਿੰਦਾ ਕਿਰਾਇਆ ਦੇ ਦਿਆਂਗੇ ਬਾਬਾ, ਇੱਥੇ ਮਹਿੰਗੇ ਵਾਲੇ ਆ ਯਾਰ। ਮੈਂ ਕਿਹਾ ਗੋਰੇ ਨੂੰ ਫੜਾ ਦਿੰਨੇ ਆ। ਕਹਿੰਦਾ ਫੜਾ ਦੇ। ਮੈਂ ਫੜਾ ਤੇ। ਗੋਰੇ ਨੇ ਤਾਂ ਫੋਨ ਲਾ ਲਿਆ ਮੈਨੂੰ, ਹੈਲੋ। ਮੈਂ ਕਿਹਾ ਗੱਡੀ ਫੜੀ ਗਈ ਸੰਗਤ ਤੇ ਮਾਲ ਲੈ ਗਏ, 30,000 ਰੁਪਈਆ ਲੈ ਗਏ। ਮੈਂ ਕਿਹਾ ਤੂੰ ਕਿੱਥੇ ਆ? ਹੁਣੇ ਨਿਬੇੜ ਕੇ ਤੁਰਨ ਲੱਗਿਆ। ਮੈਂ ਕਿਹਾ ਤੁਰੀ ਨਾ, ਖੜ ਜਾ ਇੱਥੇ, ਇੱਥੇ ਖੜ ਜਾ। ਬਲਜੀਤ ਕਾਹਦਾ ਪ੍ਰਾਹੁਣਾ ਐਸਐਚਓ ਸਾਲਿਆ। ਮੈਂ ਕਿਹਾ ਖੜ ਇੱਥੇ, ਮੈਂ ਕਿਹਾ ਭੇਜਦਾ ਤੇਰੇ ਕੋਲੇ ਹੁਣੇ। ਮੈਂ ਕੱਟਦਾ ਫੋਨ, ਉਹਨੇ ਲਾ ਲਿਆ। ਮੈਂ ਕੱਟ ਦਿਆਂ, ਉਹ ਲਾ ਲੇ। ਮੈਂ ਕਿਹਾ ਯਾਰ ਤੂੰ ਰੁਕ ਜਾ ਗੱਲ। ਉਹ ਕਹਿੰਦਾ ਮਿਹਨਤਾਂ ਕਰੀ ਜਾਂਦੇ ਆ, 20,000 ਮੋੜਤਾ ਉਹਨਾਂ ਨੇ। ਮੈਂ ਕਿਹਾ ਬਿਲਕੁਲ ਨਹੀਂ ਮਿਹਨਤ ਚੱਲਣੀ ਇਹਨਾਂ, ਆਪਾਂ ਇਹਨਾਂ ਤੋਂ ਲੈਣਾ 10,000। ਹੈਲੋ, ਕਹਿੰਦਾ ਆ ਵੀ ਫੜਾ ਤੇ ਬਾਈ ਨੇ ਪੈਸੇ ਮੋੜ ਤੇ, ਸਾਰੇ ਮੋੜ ਤੇ। ਕਹਿੰਦਾ ਉਹ ਕਹਿੰਦਾ ਡੋਡੇ ਦਾ। ਮੈਂ ਕਿਹਾ ਸਾਲੇ ਲੱਗਦੇ ਡੋਡੇ ਰੱਖਣਗੇ ਯਾਰ। ਉਹ ਖਾਮਾ ਕਹਿੰਦਾ ਅੱਧਾ ਕਿਲੋ ਹੀ ਰੱਖੇ ਆ ਇਹਨਾਂ ਨੇ, ਉਹ ਵੀ ਮੋੜ ਤੇ। ਮੈਂ ਕਿਹਾ ਤੂੰ ਫੋਨ ਕੱਟ, ਮੈਂ ਹੋਰ ਦਵਾ ਕੇ ਤੋਰੂੰ ਤੈਨੂੰ। ਲਾ ਕੇ ਹੈਲੋ, ਕਹਿੰਦਾ ਸਾਰਾ ਕੁਝ ਮੋੜ ਕੇ ਯਾਰ। ਉਹ ਕਹਿੰਦੇ ਜਾ ਤੂੰ। ਮੇਰਾ ਸਾਲਾ ਗੇਮ ਪਾਉਂਦਾ ਹੀ ਮੇਰੇ ਤੇ। ਮੈਂ ਕਿਹਾ ਗਾਂਹ ਪਾਉਣਾ ਕੀ ਤੇ ਮੈਂ ਵੀ, ਮੈਂ ਕਿਹਾ ਗੁਰੂ ਆ ਤੇਰਾ। ਮੈਂ ਆਏ ਨੂੰ ਦੱਸਿਆ ਮੁੜ ਕੇ ਢਾਬੇ ਤੇ ਗਏ ਨੂੰ, ਮੈਂ ਕਿਹਾ ਐਸਐਚਓ ਉੱਥੇ ਕੋਈ ਨਹੀਂ ਸਾਡਾ ਵੀ, ਜਿਹੜੀਆਂ ਤੂੰ ਕਰਦਾ ਸੀ ਨਾ, ਮੈਂ ਕਿਹਾ ਉਵੇਂ ਹੀ ਅਸੀਂ ਕਰੀਆਂ ਪੁੱਤ। ਮੈਂ ਕਿਹਾ ਜੇ ਤੇਰੀ ਥਾਂ ਤੇ ਕੋਈ ਬੰਦਾ ਤੇਜ਼ ਹੁੰਦਾ, ਉਹ ਕਹਿੰਦਾ ਚੱਲ ਭੇਜ ਦੇ, ਖੜਾ ਰਹਿੰਦਾ। ਕਹਿੰਦਾ ਆਹ ਗਲਤੀ ਹੋ ਗਈ ਮੈਥੋਂ। ਮੈਂ ਕਿਹਾ ਨਹੀਂ ਮੈਨੂੰ ਨਹੀਂ। ਕਹਿੰਦਾ ਕਿਉਂ? ਮੈਂ ਕਿਹਾ ਮੇਰੇ ਤਾਂ ਸੰਗਤ ਬੰਦੇ ਬਹੁਤ ਆ, ਮੈਂ ਤਾਂ ਭੇਜ ਦੇਣਾ ਸੀ ਕੋਈ ਨਾ ਕੋਈ, ਮੈਂ ਤਾਂ ਤੇਰੇ ਕੋਲੇ ਭੇਜ ਦੇਣਾ ਸੀ। ਕਈ ਵਾਰੀ ਐਂ ਗੇਮਾਂ ਪਾ ਜਾਂਦੇ ਬਾਬਾ ਬੰਦੇ, ਪਤਾ ਨਹੀਂ ਲੱਗਦਾ। ਕਈ ਬੰਦਿਆਂ ਨੇ, ਸਾਡੇ ਡਰਾਈਵਰਾਂ ਨੇ ਵੀ ਅਰਕ ਮਾਰਿਆ ਡਰਾਈਵਰਾਂ ਦਾ, ਠੀਕ ਹੈ। ਜਿਵੇਂ ਹੁਣ ਮੰਨ ਲਾ ਕੋਲਾ ਆਉਂਦਾ, ਕੋਲਾ ਰਾਹ 'ਚ ਵੇਚਣ ਲੱਗ ਗਏ। ਕੋਲਾ ਕਿਵੇਂ ਵੇਚਦੇ ਆ? ਉਹ ਮਿਲਾ ਕੇ ਵੇਚਦੇ ਆ। ਉਹਨਾਂ ਨੇ ਅੱਧਾ ਕੋਲਾ ਲਾ ਕੇ ਉਹ ਵਿੱਚ ਕੋਲਾ ਮਿਕਸ ਕਰ ਦਿੰਦੇ। ਉਹ ਕੋਲਾ ਥੋੜੀ ਆ, ਉਹਦਾ ਪੱਥਰ ਆ, ਪੱਥਰ ਨੂੰ ਕਾਲਾ ਰੰਗ ਕਰਿਆ ਹੁੰਦਾ, ਉਹ ਵਿੱਚ ਮਿਕਸ ਕਰ ਦਿੰਦੇ। ਹੁਣ ਪੱਥਰ ਭੱਠੇ 'ਚ ਥੋੜੀ ਮੱਚੂ ਆ ਕੇ ਬਾਬਾ। ਉਹਦਾ ਗੱਡੀਆਂ ਲਾਹ ਦੀਆਂ ਪਹਿਲਾਂ ਪਹਿਲਾਂ ਤਾਂ ਅਗਲਿਆਂ ਨੇ ਭੱਠਿਆਂ ਤੇ ਯਾਰ। ਜਦੋਂ ਵੇਖਿਆ ਭੱਠਿਆਂ ਤੇ ਇੰਨਾ ਪੱਥਰ ਪਿਆ, ਮੇਰੇ ਕੋਲੇ ਮੈਨੂੰ ਤਾਂ ਪਤਾ ਲੱਗਿਆ ਰਾਜਸਥਾਨੀ ਘੋੜਾ ਫੜਿਆ ਵਾ ਸੁਨਾਮ। ਮੇਰੇ ਕੋਲੇ ਕੇਸ ਆ ਗਿਆ ਤੇ ਨਿਹਾਲੇ ਵਾਲੇ ਦੇ ਬੰਦਿਆਂ ਦਾ ਭੱਠਾ। ਤੇ ਮੈਨੂੰ ਕਹਿੰਦੇ ਐਂ ਕਰਕੇ ਆਪਣੀ ਗੱਡੀ ਛਡਾ ਕੇ ਪੈਸੇ ਵੱਧ ਮੰਗਦੇ ਆ, ਕੋਲਾ ਲਾ ਵੇਚਿਆ ਚ ਫੜੀ ਆ। ਇਹ ਕੋਲਾ ਆਪਾਂ ਲਾਹਤਾ ਕੇ, ਕੋਲਾ ਤਾਂ ਥੋੜਾ ਹੀ ਲਾਹਿਆ, ਬਾਕੀ ਤਾਂ ਉਹਦਾ ਲਾਹਤਾ ਆਪਾਂ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਚੱਲ ਜਿੰਨਾ ਕੋਲਾ ਲਾਇਆ ਉਹਨੇ ਤਾਂ ਛੱਡ ਦੇ। ਕਹਿੰਦਾ ਬਾਬਾ ਕੋਲਾ ਲੈ ਜਾਣ, ਜਾ ਕੇ ਵੇਚ ਦੇਣ। ਮੈਂ ਕਿਹਾ ਤੇ ਤੂੰ ਭੱਠੇ 'ਚ ਬਾਲ ਲਾ। ਕਹਿੰਦਾ ਬਾਬਾ ਅੱਧਾ ਪੱਥਰ ਹੈ।
ਤੈਨੂੰ ਦੱਸਦਾ, ਪੱਥਰ ਬਾਅਦ ਵਿੱਚ ਸਿਲੰਡਰ ਤੇ ਰੱਖੀ ਫਿਰਨਾ ਉਹਨਾਂ ਨੇ, ਅੱਧਾ ਘੰਟਾ ਚਲਾ, 15 ਮਿੰਟ ਚਲਾ, ਉਹ ਮੱਚਿਆ ਹੀ ਨਹੀਂ ਗਾ, ਉਵੇਂ ਹੀ ਪਿਆ ਲਾਲ ਹੋਇਆ।
ਉਹ ਮੱਚਦਾ ਹੀ ਨਹੀਂ ਹੈਗਾ, ਉਹ ਮੱਚਦਾ ਹੀ ਨਹੀਂ ਹੈਗਾ।
ਲੈ ਯਾਰ ਉਹਦਾ ਬੱਟਾ ਹੈ, ਉਹਨੇ ਕਹਿੰਦਾ ਮੱਚਣਾ।
ਹਾਂ, ਉਹਨੇ।
ਉਹ ਕਹਿੰਦਾ ਹੁਣ ਮੈਂ ਦੱਸ ਦੇ ਜੇ ਹੁਣ ਕੋਲਾ ਚੁੱਕ ਚੁੱਕ ਪਾਵਾਂ ਵੀ ਕਿਹੜਾ ਬੱਟਾ ਕਿਹੜਾ ਕੋਲਾ, ਹਥੌੜੀ ਦੇ ਕੇ ਬਿਠਾਵਾਂ ਬੰਦਿਆਂ ਨੂੰ ਵੀ ਜਿਹੜਾ ਟੁੱਟ ਗਿਆ ਉਹ ਭੱਠੇ 'ਚ ਪਾ ਦਿਆ ਕਰੋ।
ਕੱਲਾ ਕੱਲਾ।
ਹੁਣ ਟਰੱਕਾਂ ਵਾਲੇ ਕੀ ਕਰਦੇ ਆ, ਹੁਣ ਆਪਣੇ ਪਿੰਡਾਂ ਦੇ ਮੁੰਡੇ ਆ, ਇਹ ਜਾਂਦੇ ਮੇਰੇ ਕੋਲ ਟਰੱਕ ਲੈ ਕੇ, ਮੈਨੂੰ ਮਾਣ ਹੁੰਦਾ ਵੀ ਸਾਡੀਆਂ ਗੱਡੀਆਂ। ਉਦੋਂ SHO ਨੇ ਕਹਿਤਾ ਸਾਨੂੰ ਸਾਰਿਆਂ ਨੂੰ ਵੀ ਡੋਡੇ ਨਹੀਂ ਵੇਚਣੇ ਉੱਥੇ, ਬੰਦ ਕਰੋਗੇ ਰਾਜਸਥਾਨ 'ਚ। ਰੌਲਾ ਜਿਹਾ ਪੈ ਗਿਆ ਸੀਗਾ, ਦੁਬਾਰਾ ਫੇਰ ਸ਼ੁਰੂ ਹੋਏ ਸੀ ਉਹ। ਉਹ ਕਹਿੰਦੇ ਬੰਦ ਕਰ ਦਿਓ। ਬੰਦ ਤਾਂ ਹੁਣ ਕਿਹੜਾ ਕਰਦਾ? ਅਸੀਂ ਭਰਾਵਾ ਜਿਵੇਂ ਆਪਣੀ ਗੱਡੀ ਆ ਗਈ, ਇਹ ਆ ਗਏ, ਇਹਦੀ ਗੱਡੀ 'ਚ ਰੱਖ ਤੇ ਉੱਥੋਂ ਕੱਢ ਕੱਢ ਫੜਾਈ ਗਏ, ਦੂਜੇ ਦੀ ਆ ਗਈ, ਉੱਥੋਂ ਕੱਢ ਕੱਢ ਫੜਾਈ ਗਏ। ਸਾਡਾ ਇੱਕ ਮਾਮਾ ਹੁੰਦਾ ਸੀ ਰਾਜਸਥਾਨੀ, ਉਹ ਵੇਚਦਾ ਹੁੰਦਾ ਸੀ ਰਾਤ ਨੂੰ, ਉਹ ਇਹਦੀ ਗੱਡੀ ਥੱਲੇ ਬਾਲਟੀ ਰੱਖ ਕੇ ਡੋਡਿਆਂ ਵਾਲੀ ਮੰਜਾ ਡਾਹ ਕੇ ਪੈ ਗਿਆ। ਮੰਜਾ ਛਾਵੇਂ ਆ ਗਿਆ ਉਹਦਾ ਤੇ ਜੰਡ ਦੀ ਛਾਂ ਸੀ, ਇਹਨੇ ਮਾਰਿਆ ਘੇਰ, ਗੱਡੀ ਲੈ ਕੇ ਤੁਰ ਗਿਆ। ਬਾਲਟੀ ਇੱਥੇ ਪਈ ਧੁੱਪੇ, ਕੱਲੀ ਬਾਲਟੀ, ਉਹ ਇੱਥੇ ਸੁੱਤਾ ਪਿਆ ਡੋਡਿਆਂ ਦੀ। ਮੈਂ ਉਠਾ ਕੇ ਮੈਂ ਕਿਹਾ ਬੜੇ ਲਕੋਈ ਬੈਠਾ, ਇਧਰ ਤੋਂ ਟਰੱਕ ਦਾ ਕਹਿੰਦਾ, ਮੈਂ ਕਿਹਾ ਉਹ ਤਾਂ ਗਿਆ ਸਾਲਿਆ, ਉਹਨੂੰ ਤਾਂ ਦੱਸ ਕੇ ਪੈਂਦਾ ਤੇ ਥੱਲੇ ਬਾਲਟੀ ਪਈ ਆ, ਹੈ ਕੱਲੀ ਬਾਲਟੀ ਅੱਡ ਪਈ, ਆਪ ਅੱਡ ਸੁੱਤਾ, ਕੁਛ ਨਾ ਉੱਥੇ। ਮੈਂ ਕਿਹਾ ਬੜੇ ਤਕੜੇ ਲਕੋਏ ਆ ਉਹ, ਹਨਾ। ਕਈ ਵਾਰੀ ਐਂ ਵੀ ਹੋ ਜਾਂਦੀ ਆ। ਤੇ ਗੋਰੇ ਨੇ ਕੀ ਕਰਿਆ ਇੱਕ ਵਾਰੀ, ਮੈਂ ਕਿਹਾ ਤਾਂ ਆਪਣੀਆਂ ਹੀ ਗੱਡੀਆਂ ਕੋਈ ਨਾ ਖੜੀਆਂ ਰਹਿਣ ਦੇ, ਤੇ ਭਰਾਵਾ 5 ਕਿਲੋ ਖਿਸਕਾ ਲਿਆ ਮੈਂ ਕਿਹਾ ਗੋਰੇ ਮੁੜ ਕੇ ਆ, ਤੂੰ ਡੋਡੇ ਲੈ ਗਿਆ ਚੱਕ ਕੇ, ਮਾੜੀ ਗੱਲ ਐ।
ਆਪ ਹੀ।
ਮੈਨੂੰ ਇਹਨੇ ਦੱਸਤਾ, ਮੈਨੂੰ ਕਹਿੰਦਾ ਉਹ ਲੈ ਗਿਆ, ਕਹਿੰਦਾ ਬਾਬਾ ਲੈ ਗਿਆ ਯਾਰ ਉਹ।
ਤੇਜ਼ ਆ।
ਮੈਨੂੰ ਕਹਿੰਦਾ ਮਾੜੀ ਗੱਲ ਆ, ਆਪਣੀ ਬੇਇੱਜ਼ਤੀ ਆ ਯਾਰ ਇਹ। ਉਹ ਕਹਿੰਦਾ ਅਗਲੇ ਕਹਿੰਦਾ ਬਾਬੇ ਦੇ ਪਿੰਡਾਂ ਦੀਆਂ ਗੱਡੀਆਂ ਇਹ ਵੀ ਚੋਰੀ ਕਰੀ ਜਾਂਦੇ ਆ ਨਾ। ਤੇ ਇਹਨੇ ਮੜਾ ਲਿਆ ਸੀ, ਪਹਿਲੇ ਗੇੜੇ ਗੱਡੀ ਲੈ ਕੇ ਆਇਆ ਬਾਬਾ ਨਵੀਂ ਪਾ ਕੇ, ਤੇ ਐਂ ਝੂਲੀ ਭਰ ਲਈ ਐਂ ਪਾਣੀ ਦੀ। ਕਹਿੰਦਾ ਲੈ ਜਾਲ ਹੱਥ 'ਚ ਮੇਰੇ, ਮੈਨੂੰ ਸਹੁੰ ਆ ਮੈਂ ਰੋਜੀ ਨਵੀਂ ਲੈ ਕੇ ਆਇਆ, ਜੇ ਮੈਂ ਚੱਕੀ ਹੁਣ।
ਹਾਂ ਜੀ।
ਪੁੱਛ ਲਿਆ ਨੂੰ ਚੱਲੀ ਨਹੀਂ।
ਇਹ ਤਾਂ ਫਿਰ
ਪਹਿਲੇ ਹੀ ਝੂਲੀ ਭਰ ਲਈ, ਚੱਲਣੀ ਸਵਾਹ।
ਇੱਕ ਵਾਰੀ ਇੱਕ ਭਾਈ ਕੁੜੀ ਆ ਗਈ ਸਾਡੇ ਕੋਲੇ, ਅਸੀਂ ਸ਼ਾਮ ਨੂੰ ਰੁਕੇ ਤੇ ਉੱਤਰ ਲੱਗੀ ਤੇ ਉਹ ਨਾ ਬੈਠੀ ਰਹੀ, ਹੱਸ ਪਈ। ਕੰਡਕਟਰ ਨੇ ਮੇਰੇ ਸਾਲੇ ਨੇ ਨਾ ਉਹਨੂੰ ਸੈਂਤ ਸੂੰਤ ਜੀ ਮਿਲਾ ਕੇ ਤੇ ਸੈਟਿੰਗ ਕਰ ਲਈ। ਬੱਸਾਂ ਵਾਲਿਆਂ ਦੇ ਕਿੱਸੇ ਦੱਸਦਾ ਤੈਨੂੰ ਮੈਂ। ਤੇ ਉਹ ਭਾਈ ਉਹ ਤਾਂ ਦੂਜੇ ਤੀਜੇ ਦਿਨ ਪਹਿਲਾਂ ਤਾਂ ਉਹਦੀ ਭੈਣ ਆ ਗਈ ਚਿੱਠੀ ਲੈ ਕੇ, ਜਮੇ ਉਹਦੇ ਵਰਗੀ। ਉਹ ਕਹਿੰਦਾ ਉਹ ਨਹੀਂ ਆਈ, ਕਹਿੰਦੀ ਉਹਦੇ ਘਰ ਵਾਲਾ ਗੁੱਸੇ ਵਾਲਾ ਉਹ ਘਰੇ ਸੀ ਅੱਜ ਤਾਂ ਨਹੀਂ ਆਈ। ਮੈਂ ਕਿਹਾ ਗੁੱਸੇ ਵਾਲਾ ਕੁੱਟੂ ਤੈਨੂੰ, ਪੰਗਾ ਨਾ ਲੈ। ਉਹ ਜੋ ਆਪ ਦੇ ਵਾਰੀ ਤੁਹਾਨੂੰ ਦੀਂਦਾ ਨਹੀਂ ਹੁੰਦਾ, ਸਾਡੇ ਵਾਰੀ ਗੁੱਸਾ। ਮੈਂ ਕਿਹਾ ਚੰਗਾ। ਉਹ ਤਾਂ ਦੂਜੇ ਦਿਨ ਆਪਦੀ ਮਾਂ ਨੂੰ ਲੈ ਕੇ ਆ ਗਈ। ਸਾਲਿਓ ਮੁੰਡਾ ਦੇਖਣਾ ਹੀ। ਮੈਂ ਕਿਹਾ, ਕਹਿੰਦਾ ਉੱਥੇ ਚਾਹ ਪੀਂਦੇ ਆ, ਮੈਂ ਵੀ ਜਾ ਵੜਿਆ। ਮਾਂ ਬੈਠੀ ਕੋਲੇ, ਕੁੜੀ ਗੱਲਾਂ ਮਾਰੀ ਜਾ। ਅਖੇ ਆਪਾਂ ਦਰਬਾਰ ਸਾਹਿਬ ਰਹਿੰਦੇ ਆ, ਚੱਲੀਏ? ਅਖੇ ਮੰਮੀ ਨਾਲ। ਉਹ ਤੇਰੇ ਘਰ ਵਾਲੇ ਕਹਦੇ, ਕਹਿੰਦੀ ਥਾਣੇਦਾਰ ਇੱਥੇ ਹੀ ਆ। ਉਹ ਕਹਿੰਦਾ ਮੈਂ ਨਹੀਂ ਜਾਣਾ, ਕਹਿੰਦਾ ਮੈਂ ਨਹੀਂ ਜਾਣਾ, ਤੇਰੀ ਬੈਲਤ ਜਾ ਜਾਂਦਾ ਰਹਾ। ਮੈਂ ਕਿਹਾ ਕਹਿੰਦਾ ਨਾ, ਇੱਕ ਤਾਂ ਊਂ ਗੁੱਸੇ ਵਾਲਾ, ਇੱਕ ਹੈ ਥਾਣੇਦਾਰ, ਕਹਿੰਦਾ ਭੈਣ ਦੇਣਾ ਕੁੱਟੂ ਬਹੁਤ।
ਆ ਜਾਵੜਾ।
ਕਹਿੰਦੀ ਮੈਂ ਤਾਂ ਸ਼ਕਰੀ ਵਾਲਿਆਂ ਦਾ ਛੱਡ ਕੇ ਤੇਰੇ ਨਾਲ ਗੱਲ ਕੀਤੀ, ਤੂੰ ਡਰੀ ਜਾਂਦਾ। ਮੈਂ ਕਿਹਾ ਚੱਲ, ਉਹਨਾਂ ਦਾ ਡਰਾਈਵਰ ਸੀਗਾ। ਮੈਂ ਤਾਂ ਕਹਿੰਦੀ ਸ਼ਕਰੀ ਵਾਲਾ ਦਾ ਡਰਾਈਵਰ ਛੱਡ ਕੇ ਤੇਰੇ ਨਾਲ ਗੱਲ ਕਰੀ, ਤੂੰ ਡਰੀ ਜਾਂਦਾ, ਤੂੰ ਜਾਂਦਾ ਹੀ ਨਹੀਂ। ਮੈਂ ਕਿਹਾ ਚੱਲ, ਉੱਥੋਂ ਵਾਲੇ ਤਾਂ ਬਾਬਾ ਗੁਰੂ ਘਰ ਨੂੰ ਦੋ ਜਗ੍ਹਾ ਤੇ ਹੀ ਵਰਤਦੇ ਆ, ਆਹ ਲੰਗਰ ਛਕਣ ਨੂੰ ਤੇ ਜਾਂ ਕਮਰਾ ਲੈਣ ਨੂੰ। ਹੈਂ, ਮੱਥਾ ਮੁੱਤਾ ਨਹੀਂ ਟੇਕਦੇ, ਉਹ ਭੀੜ ਚ ਖੜੇ ਭੈਣ ਦੇ ਬੁੜੀਆਂ ਹੀ ਛਿੜੀ ਜਾਂਦੇ ਆ। ਹੈਂ, ਮੈਂ ਦੇਖਿਆ।
ਬਹੁਤ ਘੱਟ ਲੋਕ ਆ ਬਾਬਾ ਜਿਹੜੇ ਗੁਰੂ ਘਰ ਨੂੰ ਮੰਨਦੇ ਆ। ਸਾਡੇ ਵਾਲੇ ਰਹਿੰਦੇ ਸੀ ਉੱਥੇ, ਜਾਂਦੇ ਸਾਡੇ ਕੋਲੇ ਬੁੜੀਆਂ ਜਾ ਵੜਦੀਆਂ ਸੀ ਜਦੋਂ ਅਸੀਂ ਉੱਥੇ ਰਹਿੰਦੇ ਸੀ ਜਾਟੀ ਪਿੰਡ। ਉਹ ਕਹਿੰਦੀਆਂ ਦੇਖ ਲੈ ਇਹ ਕਿੰਨੇ ਚੰਗੇ ਆ, ਦੋ ਟਾਈਮ ਗੁਰੂ ਘਰ ਜਾਂਦੇ ਆ, ਆਪਾਂ ਅਸੀਂ ਕਿਤੇ ਕਤਾਈ ਆਉਂਦੀਆਂ, ਤੁਸੀਂ ਸਾਨੂੰ ਉਦੋਂ ਵੀ ਨਹੀਂ ਲਿਜਾਂਦੇ। ਮੈਂ ਕਿਹਾ ਇਹ ਤਾਂ ਲੰਗਰ ਛਕਣ ਜਾਂਦੇ ਆ ਬਈ, ਆਪਾਂ ਘਰੇ ਬਣਾਓ। ਜਿਹੜੇ ਨੇੜੇ ਰਹਿੰਦੇ ਹੁੰਦੇ ਆ, ਲੰਗਰ ਉਹਨਾਂ ਵਾਸਤੇ ਨਹੀਂ ਹੁੰਦਾ, ਮੈਂ ਕਿਹਾ ਬਾਹਰੋਂ ਆਇਆਂ ਵਾਸਤੇ ਹੁੰਦਾ। ਇਹ ਤਾਂ ਦੋਏ ਟਾਈਮ ਛਕਣ ਜਾਂਦੇ ਆ। ਉਹੀ ਗੱਲ ਦੂਜੇ ਦਿਨ ਕਿਤੇ ਇਹਨਾਂ ਨੇ ਗੱਲਾਂ ਬਾਤਾਂ ਕਰਦੀਆਂ ਨੇ, ਗੱਲ ਛੇੜਨੀ ਉਹਨਾਂ ਦੀ ਬਹੂ ਨਾਲ, ਦਿੱਲੀ ਵਾਲੇ ਹੁੰਦੇ ਜਿੱਥੇ ਅਸੀਂ ਰਹਿੰਦੇ ਸੀ। ਉਹ ਕਹਿੰਦੇ ਫਿਰ ਤੁਸੀਂ ਜਾਣੀ ਜਾਂਦੇ ਆ ਤੇ ਹੋਰ ਨਾਲੇ ਤਾਂ ਧੂਏ ਤੋਂ ਬਚ ਜਾਈਦਾ, ਅੱਗ ਫੂਕਾਂ ਮਾਰੀ ਜਾਓ ਚੁੱਲ੍ਹੇ 'ਚ, ਨਾਲੇ ਤਾਂ ਪ੍ਰਸ਼ਾਦਾ ਛਕ ਜਾਈਦਾ, ਨਾਲੇ ਗੇੜਾ ਨਿਕਲ ਜਾਂਦਾ। ਉਹ ਗਾਂਹ ਜਿਹੜੇ ਪ੍ਰਸ਼ਾਦੇ ਵਾਲੇ ਹੁੰਦੇ ਸੀਗੇ, ਜਿਵੇਂ ਬਾਬੇ ਦੀਪ ਸਿੰਘ ਦਾ ਗੁਰਦੁਆਰਾ ਚੌਂਕ 'ਚ ਨਾ, ਉਹ ਐਡੇ ਗਾਂਹ ਪਹਿਚਾਣ ਵਾਲੇ ਹੁੰਦੇ ਸੀ, ਉਹਨਾਂ ਨੂੰ ਵੀ ਪਤਾ ਹੁੰਦਾ ਸੀ ਵੀ ਆਹ ਡੇਲੀ ਵਾਲੇ ਆ। ਉਹ ਕਹਿੰਦਾ ਲਿਆ ਮਿੱਠੇ ਵਾਲਾ ਚੱਕ, ਰਾਤ ਵਾਲੀਆਂ ਲਿਆ ਇਹਨਾਂ ਦੇ। ਉਹ ਵੀ ਨਹੀਂ ਦਿੰਦੇ ਸੀ ਤਾਜ਼ੀਆਂ ਉਹਨਾਂ ਨੂੰ, ਪਰ ਉਹ ਵੀ ਐਡੇ ਬੇਸ਼ਰਮ ਰਾਤ ਵਾਲੀਆਂ ਖਾ ਕੇ ਹੀ ਆ ਜਾਂਦੇ ਸੀ। ਢਿੱਡ ਭਰਨਾ ਕਹਿੰਦੇ, ਘਰੇ ਰੋਟੀ ਨਹੀਂ ਲਾਉਣੀ। ਇੱਕ ਉਹ ਬਹੁਤ ਖੁੱਲੇ ਸੁਭਾਅ ਦੇ ਲੋਕ ਨੇ, ਆਏ ਹੈ ਨਹੀਂ ਮਤਲਬ ਉਹਨਾਂ ਨੂੰ ਐਡਾ ਕੋਈ ਮਤਲਬ ਸ਼ਹਿਰ 'ਚ ਮੈਂ ਦੇਖਿਆ ਜਿਹਦੇ ਘਰੇ ਅਸੀਂ ਰਹਿੰਦੇ ਹੁੰਦੇ ਸੀ, ਮਤਲਬ ਉਹਨਾਂ ਨੂੰ ਇੰਨਾ ਨਹੀਂ ਸੀਗਾ। ਉਹਨਾਂ ਦੀ ਬਹੂ ਭਾਈ ਕਿਸੇ ਨਾਲ ਹੋਰ ਕਿਤੇ ਗਲਤ ਗੁਲਤ ਹੋ ਗਈ ਕਿਸੇ ਡਰਾਈਵਰ ਡਰੂਵਰ ਨਾਲ, ਉਹ ਡਰਾਈਵਰ ਸਾਨੂੰ ਜਾਣਦਾ ਸੀ, ਉਧਰੋਂ ਅਸੀਂ ਆ ਗਏ, ਉਧਰੋਂ ਉੱਤੇ ਚੜਿਆ ਵਾ ਭੈਣ ਦਾ ਖਸਮ, ਉਹ ਬਾਹਰ ਨਾ ਨਿਕਲੇ ਹੁਣ। ਉਹ ਕਹਿੰਦਾ ਮੈਨੂੰ ਦੋਨੇ ਜਾਣਦੇ ਆ। ਥੱਲੇ ਕੁੜੀ ਬਿਠਾਈ ਵੀ ਉਹਨੇ ਆਪਦੀ ਨਨਾਣ ਵੀ ਰਾਖੀ ਰੱਖੀ। ਮੈਂ ਕੋਈ ਦਾਲ ਚ ਕਾਲਾ ਕੁੜੀਏ? ਕਹਿੰਦੀ ਨਹੀਂ। ਜਦੋਂ ਮੈਂ ਬੋਲਦਾ ਸੁਣਿਆ, ਮੈਂ ਕਿਹਾ ਦਾਲ ਹੀ ਕਾਲੀ ਹੈ, ਆਵਾਜ਼ ਆ ਰਹੀ ਹੈ, ਉਹ ਆਪਦੀ ਭਾਬੀ ਦੀ ਰਾਖੀ ਬੈਠੀ ਹੈ। ਕਹਿੰਦੀ ਮੈਂ ਕਿਹਾ, ਮੇਰਾ ਕਰੈਕਟਰ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਕੁੜੀ ਰਾਖੀ ਬੈਠੀ ਆਵਦੀ ਭਾਬੀ ਦੀ। ਕਹਿੰਦਾ ਸੱਚੀ ਬੈਠੀ ਹੈ? ਕੌਣ ਹੈ? ਉਹ ਕਹਿੰਦੀ ਉਹ ਵੀ ਤੁਹਾਡੇ ਵਾਂਗੂ ਡਰਾਈਵਰ ਹੀ ਹੈ। ਕਹਿੰਦਾ ਲਾਹ ਲਓ, ਅਸੀਂ ਤਾਂ ਇੱਥੇ ਹੀ ਆ, ਅਸੀਂ ਨਹੀਂ ਜਾਣਾ। ਉਤਰਿਆ ਹੋਇਆ ਬਾਈ ਕਿਵੇਂ ਆ? ਕਹਿੰਦਾ ਆ ਸਾਧੂ ਸੀ। ਕਿਹਾ ਕਿਵੇਂ ਆ ਹੈ? ਉਹ ਉਤਰਿਆ, ਮੇਰਾ ਕਰੈਕਟਰ ਚੜ ਗਿਆ। ਉਹ ਕਹਿੰਦਾ ਓਏ ਭਾਬੀ ਕਿਵੇਂ ਆ? ਅਗੇ ਕਿਵੇਂ ਹੂੰ ਆਏ ਹੂੰ ਆਉਣ ਵਾਲੇ ਅੰਕਲ ਨੂੰ ਦੱਸੂ। ਕਹਿੰਦਾ ਮੇਰਾ ਸਾਲਾ ਹੋਰ ਰਹਿ ਪਿਆ ਉੱਤੇ। ਮੈਂ ਕੁੜੀਏ ਕਰੈਕਟਰ ਨਹੀਂ ਉਤਰਿਆ, ਭਾਬੀ ਕੋਲੇ ਆ। ਮੈਂ ਕਿਹਾ ਚੱਲ ਸਾਲਾ, ਮੈਂ ਕਿਹਾ ਉਹ ਨਹੀਂ ਉਤਰਦਾ ਹੁਣ। ਥੋੜੇ ਦਿਨਾਂ ਬਾਅਦ ਵੇਖਿਆ ਮੇਰਾ ਸਾਲਾ ਬਾਜ਼ਾਰ 'ਚ ਕੁੜੀ ਨੂੰ ਲਈ ਫਿਰੇ ਉਹਨਾਂ ਦੀ ਨੂੰ। ਮੈਂ ਕਿਹਾ ਓਏ ਭੈਣ ਦਿਆ ਕਿੱਧਰ ਹੂੰ ਚੁੱਪ ਹੋਏ। ਕਹਿੰਦਾ ਪਰ ਉਹਨਾਂ ਦੱਸੀ। ਮੈਂ ਕਿਹਾ ਤੂੰ ਕਿਤੇ ਕਿਸੇ ਨੂੰ ਲੈ ਕੇ ਆਇਆ ਨਾ ਕਿਤੇ ਕਿਸੇ ਨੂੰ। ਕਹਿੰਦਾ ਬੰਦੇ ਹੀ ਬਚੇ ਆ ਇਹਨਾਂ ਦੇ ਘਰੇ ਮੇਰੇ ਕੋਲੋਂ ਤਾਂ। ਕਹਿੰਦਾ ਮੈਨੂੰ ਲੱਗਦਾ ਮੈਂ ਉਹਨਾਂ ਨੂੰ ਨਾ ਘੁਮਾਉਣ ਲਿਆਵਾਂ ਕਿਤੇ। ਕਹਿੰਦਾ ਤੂੰ ਆਪਦਾ ਕੰਮ ਕਰ ਭਰਾਵਾ। ਕਹਿੰਦਾ ਕੋਈ ਗੱਲ ਨਹੀਂ, ਇੱਥੇ ਖੁੱਲਾ। ਮੈਂ ਕਿਹਾ ਠੀਕ ਹੈ, ਸਭ ਰੇ ਦਿਓ। ਮੈਂ ਕਿਹਾ ਕਿੱਧਰ ਨੂੰ ਚੱਲੀ ਜਾਂਦੀ ਦੁਨੀਆ ਯਾਰ।
ਫਿਰ ਮੈਂ ਆ ਗਿਆ ਬੱਸ ਤੇ। ਬੱਸ ਤੇ ਜੋ ਮੈਂ ਪਹਿਲੀ ਵਾਰ ਆਇਆ ਤੇ ਬੱਸ ਤੋਂ ਮੈਂ ਬਦਮਾਸ਼ੀ ਚ ਲੈ ਗਿਆ, ਗਾਂਹ ਗਲਤ ਲਾਈਨ ਫੜ ਲਈ ਮੈਂ। ਬੰਦਾ ਜਦੋਂ ਫਿਰ ਨੰਗ ਹੁੰਦਾ ਉਦੋਂ ਜਾਂਦਾ, ਜਦੋਂ ਬੰਦੇ ਨੂੰ ਕੋਈ ਦੀਂਹਦਾ ਹੀ ਨਹੀਂ ਰੋਟੀ ਪਾਣੀ ਦਾ ਸਾਧਨ ਹਨਾ, ਉਦੋਂ ਬੰਦਾ ਅੰਨ੍ਹਾ ਹੋ ਜਾਂਦਾ, ਉਦੋਂ ਭਲਾ ਬੰਦੇ ਤੋਂ ਬੰਦਾ ਮਰਾ ਲਓ। ਅਗਲਾ ਕਹਿੰਦਾ ਰੋਟੀ ਮਿਲੇ ਯਾਰ ਘਰੇ ਯਾਰ, ਭੈਣ ਮੂੰਹ ਦਿਖਾਉਣ ਜੋਗੇ ਹੋ ਜਾਈਏ ਹਨਾ। ਮੈਂ ਇਹੋ ਜਿਹੇ ਦਿਨ ਵੀ ਵੇਖੇ ਵੇ ਆ, ਮੈਂ ਤਿੰਨ ਤਿੰਨ ਚਾਰ ਚਾਰ ਦਿਨ ਨਾ ਸੌਣਾ ਨਾ ਨਹਾਉਣਾ ਨਾ, ਮੈਂ ਐਂ ਫਿਰਦੇ ਰਹਿਣਾ, ਕੋਈ ਕੰਮ ਨਾ ਮੈਨੂੰ। ਇਹੋ ਜਿਹੇ ਦਿਨ ਵੀ ਆਏ ਆ ਹਨਾ, ਫੱਕਰ ਵੀ ਬਣ ਗਏ, ਦਿਹਾੜੀਆਂ ਵੀ ਕਰ ਲਈਆਂ, ਸਾਰਾ ਕੁਝ ਕਰ ਲਿਆ ਯਾਰ ਆਪਾਂ। ਮੈਂ ਬੱਸ ਚਲਾਉਣ ਲੱਗ ਗਿਆ ਤੇ ਕਿਸੇ ਦੀ ਬਰਾਤ ਲੈ ਕੇ ਜਾਣੀ ਸੀ ਸਾਡੇ ਪਿੰਡ ਕੋਲੇ, ਮੈਂ ਨਾਂ ਨਹੀਂ ਲੈਣਾ, ਗੁੱਸਾ ਕਰਨਗੇ ਵਿਚਾਰੇ। ਮੈਂ ਕਿਹਾ ਵੀ ਚੱਲ ਵੀ ਉਹਨਾਂ ਨੂੰ ਕਾਲਿਆਂ ਵਾਲੀ ਮੰਡੀ ਹਰਿਆਣੇ 'ਚ ਜਾਣਾ ਸੀ, ਉਹਨਾਂ ਨੂੰ ਹਰਿਆਣੇ ਦਾ ਪਤਾ ਸੀ, ਇੱਕ ਮੇਰਾ ਪਿੰਡ ਨੇੜੇ। ਹੁਣ ਮੈਂ ਤਾਂ ਸ਼ਾਮ ਨੂੰ ਬੱਸ ਲੈ ਕੇ ਪਿੰਡ ਆਉਣਾ ਹੀ ਸੀ। ਮੈਂ ਪਿੰਡ ਆ ਗਿਆ, ਇਹਨਾਂ ਨੇ ਚੱਕਿਆ ਮੋਟਰਸਾਈਕਲ ਮੇਰੇ ਘਰੇ। ਹੈਲੋ ਡਰਾਈਵਰਾ, ਮੈਂ ਕਿਹਾ 4 ਵਜੇ ਤੁਰ ਪੈਣਾ, ਹਰਿਆਣੇ ਜਾਣਾ। ਮੈਂ ਕਿਹਾ ਵੀ ਠੀਕ ਹੈ। ਮੈਂ ਕਿਹਾ ਯਾਰ ਇਹਨਾਂ ਨੂੰ ਕੀ ਯਾਰ ਦਿਸੀ ਜਾਂਦਾ, 2 ਘੰਟੇ ਦੀ ਬਾਟ ਹੈ ਕੰਜਰ ਦੇ 4 ਵਜੇ। ਉਹਨਾਂ ਨੂੰ ਮੈਨੂੰ ਫੇਰ ਆ ਗਿਆ ਇੱਕ, ਬਾਈ ਜੀ 4 ਵਜੇ ਪਹੁੰਚ ਜਿਓ, ਇਹਨਾਂ ਨੂੰ ਉੱਠੋ ਨਾ ਕਿਉਂਕਿ ਹਰਿਆਣੇ ਜਾਣਾ। ਮੈਂ ਕਿਹਾ ਜੀ ਚੱਲਾਂਗੇ ਹਰਿਆਣੇ।
ਹਰਿਆਣਾ ਦਾ ਕਿੱਥੇ ਆ ਵੀ ਪੰਜਾਬ ਦਾ ਨਾਲ ਮੁੱਕ ਜਾਂਦਾ, ਉਹ ਜਿਹਾ ਹਰਿਆਣਾ ਵਿਚਾਰਾ। ਉਹੀ ਗੱਲ, ਮੈਂ ਕੀ ਕਰਿਆ, ਮੈਂ 4 ਵਜੇ ਜਾ ਵੜਿਆ। ਮੈਂ ਕਿਹਾ ਵੀ ਚੱਲ ਅਜੇ ਤਾਂ ਕੀ ਆ, ਊਂ ਫੇਰ ਸੈਰ ਖਾਣਗੇ ਵੀ 4 ਵਜੇ ਜਾ ਕੇ ਲਾ ਦਿੰਦੇ ਆ ਯਾਰ, ਉੱਥੇ ਪੈ ਲਾਂਗੇ ਘੰਟਾ। ਜਦੋਂ ਮੈਂ ਜਾ ਕੇ ਬੱਸ ਮੋੜ ਕੇ ਮੋੜੀ, ਉਹਨਾਂ ਦੇ ਘਰ ਵਾਲੇ ਨੂੰ, ਉਹਦਾ ਪੱਗਾਂ ਬੰਨ੍ਹੀ ਫਿਰਨ, ਮੈਂ ਕਿਹਾ ਤਾਂ ਤਿਆਰ ਹੋਏ ਫਿਰਦੇ ਆ। ਟਾਟਾ ਸਿਏਰਾ ਡੋਲੀ ਵਾਸਤੇ ਖੜੀ ਉਸੇ ਪਿੰਡ ਦੀ। ਮੈਨੂੰ ਬੜਾ ਗੁੱਸਾ ਆਇਆ, ਮੈਂ ਯਾਰ ਕਿੱਡੀ ਗਲਤ ਗੱਲ ਕਰੀ ਇਹਨਾਂ ਨੇ ਵੀ ਇਸ ਵੇਲੇ ਜਾ ਕੇ ਕੀ ਕਰਨਾ ਅਗਲੇ ਦੇ ਘਰੇ। ਮੈਂ ਟਾਟਾ ਸਿਏਰਾ ਵਾਲਿਆਂ ਨੂੰ ਮੈਂ ਗੱਲ ਸੁਣ ਲਾੜੀ ਇੱਕ, ਮੈਨੂੰ ਉਹਦਾ ਕਿਵੇਂ ਆ, ਮੈਨੂੰ ਜਾਣਦਾ ਸੀ ਵਿਚਾਰਾ ਉਹ। ਮੈਂ ਕਿਹਾ ਕਿਵੇਂ ਕਿਵੇਂ ਦਾ ਛੱਡ, ਮੈਂ ਗੱਡੀ ਇੰਨੀ ਫੈਂਟਣੀ ਆ, ਤੂੰ ਬੱਸ ਮੇਰੀ ਉੱਤੇ ਆਉਣੀ ਤੇਰੇ, ਠੀਕ ਹੈ। ਕਹਿੰਦਾ ਤੇਲ ਪਾਉਣਾ। ਮੈਂ ਕਿਹਾ ਪੰਪ ਤਾਂ ਕੋਈ ਵੀ ਨਹੀਂ ਖੁੱਲਣਾ ਇਸ ਵੇਲੇ, ਪੰਪ ਤਾਂ ਖੁੱਲਦੇ ਹੁੰਦੇ ਸੀ 7 ਵਜੇ। ਮੈਂ ਕਿਹਾ ਤੂੰ ਤਾਂ ਮਰਾ ਦੇਗਾ ਫਿਰ, ਆਪਾਂ 6 6:30 ਨੂੰ ਤਾਂ ਪਹੁੰਚਣਾ ਉੱਥੇ। ਮੈਂ ਕਿਹਾ ਕਾਲੇ ਆਣੀ ਲੈ ਕੇ ਉਹਨਾਂ ਨੂੰ ਕੁੜੀ ਵਾਲਿਆਂ ਦੇ ਘਰੇ ਸੁੱਤੇ ਪਿਆਂ ਤੋਂ ਲੈ ਜਾਣੇ ਉਹਨਾਂ ਦੇ। ਮੈਂ ਕਿਹਾ ਮੇਰੇ ਵਾਲੀ ਬੱਸ ਚੋਂ ਕੱਢ ਤੇਲ 10 ਲੀਟਰ ਤੂੰ ਪਾ। ਬਾਬਾ ਉਹੀ ਗੱਲ, ਟਾਟਾ ਸਿਏਰਾ ਜੀ ਛੱਡੀ, ਜਦੋਂ ਰਾਮਪੁਰੇ ਤੋਂ ਗਾਂਹ ਜੰਪ ਬਹੁਤ ਆ, ਉਹ ਰੋਡ ਆਇਆ ਹੁੰਦਾ ਸੀ। ਜਦੋਂ ਉੱਥੇ ਗਏ ਅਸੀਂ ਉੱਤੇ ਟਾਟਾ ਸਿਏਰਾ ਦੇ, ਜਦੋਂ ਗੱਡੀ ਡਰੇ, ਉਹ ਮੈਨੂੰ ਕਰੇ ਆਏ ਲੰਘ ਜਾ, ਮੈਂ ਲੰਘਣਾ ਨਹੀਂ, ਤੇਰੇ ਨਾਲ ਹੀ ਆਊ ਇਹ ਤਾਂ। ਮੈਂ ਉਹਦੇ ਵਿੱਚ ਬ੍ਰੇਕ ਮਾਰੀ, ਪਲਟੀਆਂ ਬਹੁਤ ਲੱਗਣੀਆਂ ਤੇਰੀਆਂ, ਹਿਸਾਬ ਲਾ ਲਈ। ਮੈਂ ਧੱਕੀ ਚੱਲ। ਉਹ ਮੈਨੂੰ ਕਹਿੰਦਾ ਨਹੀਂ ਭਾਈ ਦੀ ਇਦੂੰ ਵੱਧ, ਕਹਿੰਦਾ ਤੂੰ ਫਿਰ ਮੈਂ ਬੱਸ ਹੀ ਖੋਲੀਆਂ ਹੁੰਦੀਆਂ 100 ਤੇ ਜਾਂਦੀਆਂ ਬੱਸ 100 ਤੇ, ਦੂਜੀ ਕਾਰ ਜੇ ਭੈਣ ਦੀ 150 ਤੇ ਜਾਂਦੀ ਤਾਂ ਬਰਾਬਰ ਆ, ਕਿਉਂਕਿ ਬੱਸ ਦੇ ਟਾਇਰ ਕਿੱਡੇ ਆ, ਕਾਰ ਦੇ ਚੱਕਰ ਨਿੱਕੇ ਜਿਹੇ ਨਾ ਬਣ ਜਾਣੇ, ਬੱਸ ਦਾ ਚੱਕਰ ਕਿੱਥੋਂ ਆਉਣਾ। ਹੁਣ ਬੱਸ 100 ਤੇ ਤੇ ਕਾਰ 150 ਤੇ, ਤੇ ਮੇਰੀ ਬੱਸ 100 ਤੇ ਮੈਂ ਕਾਂਚ ਕੱਢੀ ਫਿਰਾਂ ਉਹਦੀ ਵਿਚਾਰੀ ਦੀ ਜਿਹੜੀ ਮੂਹਰੇ ਕਾਰ ਜੀ ਸੀ। ਪ੍ਰਾਹੁਣਾ ਕਹਿੰਦਾ ਮੂਤਣਾ, ਉਹ ਦਫਾ ਕਰ ਮੂਤਣ ਨੂੰ, ਮਗਰ ਲੱਗਦਾ ਪਲਟਾ ਦੂੰ, ਮੂਤ ਮੁੜ ਕੇ ਜ਼ਿੰਦਗੀ 'ਚ ਨਹੀਂ ਆਉਂਦਾ। ਉਹਨੂੰ ਪਤਾ ਨਹੀਂ ਕੀ ਹਨੇਰੀ ਆਈ ਆ। ਤੇ ਮੇਰੇ ਜਿਹੜੇ ਬਰਾਤੀ ਸੀ, ਜਦੋਂ ਜੰਪ ਵੱਜਿਆ ਕਰੇ ਤਾਂ ਸੱਟਾਂ ਤੋਂ ਉਹ ਮਰਨ। ਦੂਜਾ ਜਿਹੜਾ ਮੂਹਰੇ ਬੈਠਾ ਉਹਨੂੰ ਹੁਣ ਜੰਪ ਨਾ ਆਵੇ, ਉਹ ਚੌਧਰੀ ਸੀ ਉਹਨਾਂ ਦਾ, ਤੇ ਜੋ ਹਰਿਆਣੇ ਵਾਲੇ ਫਿਰ ਜੰਪ ਤਾਂ ਹੋਣਗੇ, ਇਹ ਲੇਟ ਵੀ ਚੱਲਾਂਗੇ ਕਹਿੰਦਾ ਆਪਾਂ, ਕਹਿੰਦਾ ਖਿੱਚ ਕੇ ਰੱਖ। ਮੈਂ ਕਿਹਾ ਕੰਜਰ ਤੋਂ ਬਾਹਰ ਦਾ 15 ਮਿੰਟਾਂ ਦੀ ਰਹਿ ਗਈ, ਤੁਸੀਂ ਤਾਂ ਆ ਗਏ। ਮੈਂ ਮੋੜ ਕੇ ਜਦੋਂ ਲਾਈ ਉਦੋਂ ਮੈਂ ਪਿੰਡ 'ਚ ਮੋੜ ਕੇ ਕਹਿੰਦਾ ਹੋਰ ਕੀ ਹੋ ਗਿਆ? ਮੈਂ ਕਿਹਾ ਉਤਰੋ। ਕਹਿੰਦਾ ਕੀ ਹੋ ਗਿਆ? ਮੈਂ ਘਰ ਆ ਗਿਆ। ਉਹਨੂੰ ਦੋ ਆ ਗਏ ਤਾਂ ਬਈ ਇਹ ਕਿਹਦੇ ਆਏ? ਮੈਂ ਕਿਹਾ ਤੁਹਾਡੇ। ਫਲਾਣੇ ਤੁਸੀਂ ਹੋਈ ਆ? ਕਹਿੰਦਾ ਹਾਂ। ਮੈਂ ਕਿਹਾ ਬਰਾਤ ਆ ਗਈ। ਭੈਣ ਚੋ ਸੁੱਤੇ ਹੀ ਨਹੀਂ ਹੋਏ, ਕਹਿੰਦਾ ਰਾਤ ਨੂੰ ਹੀ ਆ ਗਏ। ਮੈਂ ਕਿਹਾ ਇਹਨਾਂ ਨੂੰ ਪੁੱਛੋ ਬਈ, ਸਾਨੂੰ ਤਾਂ ਇਹਨਾਂ ਨੇ ਕਿਹਾ ਸੀ ਵੀ ਇੰਨੇ ਵਜੇ ਤੁਰਨਾ। ਉਤਰ ਕੇ ਮੈਨੂੰ ਕਹਿੰਦਾ ਜੇ ਤੈਨੂੰ ਪਤਾ ਸੀ ਦੱਸ ਦਿੰਦਾ। ਕਹਿੰਦਾ ਤੂੰ ਵੀ ਉਹੀ ਗੱਲ ਕਰੀ, ਕਹਿੰਦਾ ਅਗਲੇ ਤਾਂ ਸੁੱਤੇ ਪਏ ਆ। ਮੈਂ ਕਿਹਾ ਮੈਂ ਕਿਹੜੇ ਕਿਤੇ ਆਇਆ ਹਰਿਆਣੇ 'ਚ, ਮੈਂ ਤਾਂ ਤਾਂ ਭਜਾਈ ਆਉਂਦਾ ਸੀ ਵੀ ਆਪਾਂ ਹਰਿਆਣੇ ਚੱਲੇ ਆ, ਮੈਨੂੰ ਤਾਂ ਆਪ ਨਹੀਂ ਪਤਾ। ਕਹਿੰਦਾ ਪੁੱਛਿਆ ਤੂੰ ਕਿਸੇ ਨੂੰ ਹੈ ਨਹੀਂ, ਇੱਥੇ ਲਿਆ ਲਈ। ਉਹ ਮੈਂ ਕਿਹਾ ਉੱਥੇ ਆ ਕੇ ਬੋਰਡ ਪੜਿਆ ਮੈਂ, ਜਿਹੜਾ ਪਿੰਡ ਤੁਸੀਂ ਕਿਹਾ ਉਹ ਪਿੰਡ ਆ ਗਿਆ। ਮੈਂ ਕਿਹਾ ਇਹੀ ਹੋਊ। ਮੈਂ ਕਿਹਾ ਇਹਨਾਂ ਦੇ ਟੈਂਟ ਜਿਹਾ ਲੱਗਿਆ, ਮੈਂ ਕਿਹਾ ਕੁੜੀ ਵਾਲਿਆਂ ਦਾ ਘਰ ਹੋਊ। ਮੈਂ ਕਿਹਾ ਆਪਾਂ ਬੱਸ ਮੋੜ ਕੇ ਲਾਤੀ, ਉਹਨਾਂ ਨੂੰ ਪੁੱਛ ਲਿਆ ਬਾਈ ਫਲਾਨੇ ਤੁਸੀਂ ਉਹ? ਕਹਿੰਦਾ ਹਾਂ। ਮੈਂ ਕਿਹਾ ਫਿਰ ਤੁਹਾਡੇ ਹੀ ਆਏ ਆ ਬਾਈ। ਉਹ ਬਾਈ ਔਖੇ ਕੁੜੀ ਵਾਲੇ ਪੂਰੇ। ਉਹ ਕਹਿੰਦਾ ਯਾਰ ਆਨੰਦ ਦਿਓ। ਮੈਂ ਕਿਹਾ ਆਨੰਦ ਦਿਓ, ਤੁਸੀਂ ਹੁਣੇ ਬਿਠਾਓ ਗੱਡੀ 'ਚ, 10 ਵਜੇ ਨੂੰ ਘਰੇ ਛੱਡ ਦਿਆਂਗੇ ਰੋਟੀ ਵੇਲੇ ਨੂੰ ਇਹਨਾਂ ਨੂੰ, ਦਫਾ ਕਰੋ ਪਰੌਂਠਿਆਂ ਨੂੰ, ਇਹਨਾਂ ਨੂੰ ਕਦੀ ਕੀ ਲੋੜ ਹੈ। ਧਰਮਸ਼ਾਲਾ ਜੀ ਬੜਾ ਬਾਤੇ ਮੈਂ ਬੱਸ ਲਾ ਤੀ ਸਾਈਡ ਤੇ, ਮੈਂ ਹਲਵਾਈ ਕੋਲੇ ਗਿਆ, ਥੋੜੇ ਜਿਹੇ ਪਕੌੜੇ ਕੱਢ। ਮੈਂ ਕਿਹਾ ਉਹਨੇ ਪਕੌੜੇ ਇੰਨੇ ਕੁ ਕੱਢ ਤੇ ਮੈਂ ਤੇ ਉਹ ਸੈਰਾ ਵਾਲਾ, ਮੈਂ ਕਿਹਾ ਪੈਗ ਪੁੱਗ ਲਾ ਕੇ ਪੈ ਜਾ। ਮੈਂ ਕਿਹਾ ਨਹੀਂ ਇਹ ਤੰਗ ਕਰਨਗੇ ਆਪਾਂ ਨੂੰ ਵੀ ਐਂ ਕਰੋ ਐਂ ਕਰੋ ਨਾ। ਇਹ ਕਿੱਥੋਂ ਲਿਆਇਆ ਮੈਨੂੰ ਕਹਿੰਦੇ। ਮੈਂ ਕਿਹਾ ਕਿਸੇ ਦੇ ਘਰੋਂ ਲਿਆਇਆ ਕਢਾ ਕੇ ਦੁਕਾਨ ਤੋਂ। ਮੈਂ ਕਿਹਾ ਉਹਨਾਂ ਦੇ ਵੇਚਦੇ ਆ, ਆਪਾਂ ਨੂੰ ਵੀ ਦੇ ਦੇਣਗੇ। ਕਹਿੰਦਾ ਮੈਂ ਨਹੀਂ ਹੁਣ ਨਹੀਂ ਇਸ ਵੇਲੇ ਨਹੀਂ ਮਿਲਣੀ। ਤੁਸੀਂ ਮੈਂ ਕਿਹਾ ਆਹੀ ਬਾਹਲੀ ਸੀ ਦਿਆਂਗੇ। ਨਹੀਂ ਡਰਾਈਵਰਾ ਤੇਰੀ ਗਲਤੀ ਯਾਰ।
ਕਿ ਮੇਰੀ ਕੀ ਗਲਤੀ ਹੈ? ਨਹੀਂ, ਤੂੰ ਇੰਨੀ ਭਜਾਉਣ ਦੀ ਕੀ ਲੋੜ ਸੀ ਜੇ ਨੇੜੇ ਸੀ ਨਾ। ਮੈਂ ਕਿਹਾ ਰਾਤ ਨੂੰ ਤੁਰ ਪੈਂਦੇ, ਮੈਂ ਪਹਿਲੇ ਗੇਅਰ ਚ ਲਈ ਆਉਂਦਾ। ਸਹੁਰੇ ਇਹਦੇ ਬੱਸ ਜਿਹੜੇ ਸਪੀਡ ਚ ਆਉਣੀ ਆ ਗਈ। ਇਹ ਤਾਂ ਤੁਸੀਂ ਵੇਖਣਾ, ਤੁਹਾਨੂੰ ਮੈਂ ਕਹੀ ਗਿਆ ਆਪਾਂ 7 ਵਜੇ ਚੱਲਾਂਗੇ, ਤੁਸੀਂ ਕਿਸੇ ਨੇ ਮੰਨੀ। ਹਰਿਆਣੇ ਜਾਣਾ, ਹਰਿਆਣਾ ਸੁਣ ਲੈਂਦੇ ਆ ਵੀ ਪੰਜਾਬ ਦਾ ਪੌਣੇ ਘੰਟੇ 'ਚ ਖਤਮ ਹੋ ਜਾਂਦਾ ਜਿੱਧਰ ਨੂੰ ਗੱਡੀ ਛੱਡਣੀ ਆਪਾਂ। ਤੇ ਉਹ ਮੁੜ ਕੇ ਮੈਨੂੰ ਕਿਰਾਇਆ ਤਾਂ ਦੇਤਾ ਉਹਨਾਂ ਨੇ, ਪਰ ਉਹਨਾਂ ਨੇ ਪੁੱਛਿਆ ਪਾਛਿਆ ਨਹੀਂ ਕੁੜੀ ਵਾਲਿਆਂ ਨੇ ਚੱਜ ਨਾਲ। ਉਹਨਾਂ ਨੇ ਪਹਿਲਾਂ ਆਨੰਦ ਦੇ ਤੇ ਫਿਰ ਊਂ ਹੀ ਉੱਥੇ ਹੀ ਚਾਹ ਫੜਾਤੀ ਬੈਠਿਆਂ ਨੂੰ ਧਰਮਸ਼ਾਲਾ 'ਚ ਹੀ। ਉਹ ਕਹਿੰਦਾ ਪੀ ਲਓ, ਟੈਂਟ ਨੂੰ ਕੀ ਆ, ਕਹਿੰਦਾ ਇਹਨਾਂ ਨੂੰ ਇੱਥੇ ਹੀ ਪਿਆਓ। ਮੈਂ ਕਿਹਾ ਦੇ ਦਿਓ, ਦੋ ਦੋ ਪਕੌੜੇ ਖਾ ਕੇ ਬਹਿ ਜਾਣਗੇ, ਮਾੜਾ ਢਿੱਡ ਜਿਹਾ ਧਰਵਾਸਾ ਕਰਾ ਦਿਓ, ਮੁੜ ਕੇ ਸਿੱਧੀ ਰੋਟੀ ਖਵਾ ਦਿਓ ਇਹਨਾਂ ਨੂੰ। ਉਹ ਦਿਨ ਸਾਡੀ ਬੱਸ ਖੁੱਭ ਗਈ, ਸੇਮ ਆਈ ਵੀ ਸੀ। ਅਸੀਂ ਆ ਵੀ ਮੈਂ ਕਿਹਾ ਵੀ ਆਹ ਤਾਂ ਕੰਮ ਖਰਾਬ ਹੋ ਗਿਆ, ਇਹ ਤਾਂ ਰੋਟੀ ਖਾਣਗੇ ਟੌਰ ਨਾਲ। ਮੈਂ ਕਿਹਾ ਫਿਰ ਆਪਣੀ ਤਾਂ ਬੱਸ ਖੁੱਭ ਗਈ, ਤੋਰਨਾ ਨਹੀਂ। ਉਹਨਾਂ ਨੂੰ ਪਿੰਡ ਵਾਲੇ ਟਰੈਕਟਰ ਆਪ ਹੀ ਲੈ ਕੇ ਸੰਗਲ ਪਾਈ ਖੜੇ ਮੂਹਰੇ। ਇੰਨੇ ਚੰਗੇ ਲੋਕ ਵੇਖ ਲੈ ਕਾਲਿਆਂ ਵਾਲੀ ਦੇ, ਆਪ ਹੀ। ਮੈਂ ਕਿਹਾ ਕੋਈ ਕਿਸੇ ਨੂੰ ਨਹੀਂ, ਵੀ ਚੱਲ ਮੇਰੀ ਗੱਡੀ ਕਿਵੇਂ ਨਾ ਕਿਵੇਂ ਕਰਕੇ ਕਢਾਤੀ। ਤੇ ਉਹਨਾਂ ਨੇ ਵੀ ਟੈਂਟ ਜਿਹਾ ਤਾਂ ਲਾਤਾ, ਰੋਟੀ ਤਾਂ ਖਵਾਤੀ, ਮਤਲਬ ਬੋਲਦੇ ਨਹੀਂ ਸੀ ਮੂੰਹੋਂ ਚੰਗਾ ਉਹ ਇਹਨਾਂ ਨੂੰ। ਮਤਲਬ ਜਿਹੜਾ ਕਿਹਾ ਕਰੇ, ਹੋਰ ਜੀ ਬੱਸ ਤਿਆਰੀ ਆ? ਹਾਂ ਤਿਆਰੀ ਆ। ਤਿਆਰੀ ਨੂੰ ਦੱਸ ਇੱਥੇ ਕੀ ਕਰਨਾ। ਮੈਂ ਕਿਹਾ ਤੁਸੀਂ ਘੱਟ ਬੋਲੋ, ਕੁੱਟਣਗੇ। ਮੈਂ ਕਿਹਾ ਔਖੇ ਬਹੁਤ ਆ ਤੁਹਾਡੇ ਤੇ, ਇਹਨਾਂ ਦੀ ਪਿੰਡ 'ਚ ਬੇਇੱਜ਼ਤੀ ਬਹੁਤ। ਉਹ ਘਰ ਬਹੁਤ ਤਗੜਾ ਸੀ, ਉਹਨਾਂ ਨੇ ਕੁੜੀ ਸੀ, ਉਹ ਕਿੰਨੇ ਭਰਾ ਸੀ, ਉਹਨਾਂ ਨੇ ਚਾਅ ਨਾ ਕਰਨਾ ਸੀ। ਇਹ ਨਾਲੇ ਹਨੇਰੀ ਜਾ ਵੜੇ ਸੁੱਤੇ ਪਿਆਂ, ਕੋਈ ਵੇਟਰ ਨਹੀਂ, ਕੋਈ ਉਹਨਾਂ ਦੇ ਕੁਛ ਆਇਆ ਨਹੀਂ ਗਿਆ ਨਹੀਂ, ਉਹਨਾਂ ਦੇ ਰੱਬ ਯਾਦ ਨਹੀਂ ਉਹਨਾਂ ਨੂੰ, ਐ ਵੀ 11-12 ਵਜੇ ਆਉਣਗੇ, ਉਦੋਂ ਤਾਂ ਆਪਾਂ ਸੌ ਕੁਛ ਕਰਨਾ ਹਨਾ। ਇਹ ਸੁੱਤੇ ਪਿਆਂ ਦੇ ਹਲਵਾਈ ਵੀ ਨਹੀਂ ਆਇਆ ਸੀ ਜਦੋਂ ਇਹ ਜਾ ਵੜੇ ਅਗਲੇ ਦੇ ਘਰੇ ਬਈ। ਮੈਂ ਕਿਹਾ ਵੀ ਸ਼ੁਕਰ ਕਰ ਜੇ 3 ਵਜੇ ਨਹੀਂ ਕਹਤਾ, ਨਹੀਂ ਤੁਹਾਨੂੰ ਅਸੀਂ ਕੁੰਡਾ ਖੜਕਾ ਖੜਕਾ ਉਠਾਉਣਾ ਸੀ, ਬਰਾਤ ਆਈ ਆ ਬਈ ਖੜੇ ਹੋ ਜਾਓ। ਮੁੜ ਕੇ ਮੈਨੂੰ ਕਹਿੰਦਾ ਤੈਨੂੰ ਨਹੀਂ ਗਾਂਹ ਨੂੰ ਡਰਾਈਵਰਾਂ ਲੈ ਜਾਣਾ। ਮੈਂ ਕਿਹਾ ਮੈਨੂੰ ਕਿਹੜਾ ਕੇਰਾ ਲੈ ਜੇ, ਲਿਜਾਂਦਾ ਵੀ ਨਹੀਂ ਬਈ ਦੁਬਾਰਾ। ਮੈਂ ਕਿਹਾ ਤੇਰੇ ਪਿੱਛੇ ਨਹੀਂ ਮੈਂ ਗਿਆ, ਮੈਂ ਕਿਹਾ ਮੇਰੇ ਨਾਲ ਹੁੰਦੀ ਆਏ ਆ। ਉਹ ਕਈ ਵਾਰੀ ਬੰਦੇ ਇਹੋ ਜਿਹੇ ਟੱਕਰ ਜਾਂਦੇ। ਸਾਡੇ ਇੱਥੇ ਗੰਗਾ ਪ੍ਰਧਾਨ ਬਣਾਤਾ ਰੋਡਿਆਂ ਵਾਲੇ ਕਾਲਜ ਦਾ, ਬੌਡਿਆਂ ਵਾਲਾ ਸੀ। ਉਹ ਗੰਗਾ ਮੇਰੇ ਨਾਲ ਤੁਰਿਆ ਫਿਰੇ, ਇੱਕ ਸਾਡਾ ਬੰਦਾ ਆ ਗਿਆ, ਮੈਨੂੰ ਕਹਿੰਦਾ, ਉਹ ਥੋੜਾ ਦਿਮਾਗ ਤੇ ਲੋਡ ਸੀ ਉਹਦੇ, ਹੋਰ ਵੀ ਸਿੰਘਾ ਕਿਵੇਂ ਆ ਕਹਿੰਦਾ। ਮੈਂ ਕਿਹਾ ਠੀਕ ਆ। ਅੱਛਾ ਸਿੰਘਾ ਗੱਲ ਸੁਣ ਲੈ, ਕਹਿੰਦਾ ਸਿੰਘਣੀ ਦਾ ਪਾਸਪੋਰਟ ਹੈਗਾ? ਮੈਂ ਕਿਹਾ ਜੀ ਹੈਗਾ। ਬੱਚੇ ਦਾ, ਭਜੰਗੀ ਦਾ? ਮੈਂ ਕਿਹਾ ਹੈਗਾ। ਆਪਾਂ ਕਮੇਟੀ ਬਣਾਈ ਆ ਆਪਣੀ, ਆਪਣੀ ਟੀਮ ਜਾਣੀ ਹੈ ਅਮਰੀਕਾ, ਤੇ ਅਗਲੇ ਮਹੀਨੇ ਤੇਰਾ ਨਾਂ ਪਾਤਾ ਮੈਂ ਵਿੱਚ, ਮੈਂ ਤਿੰਨਾਂ ਦਾ ਪਾਤਾ ਤੁਹਾਡਾ, ਇਹ ਤਿੰਨ ਮੈਂਬਰ ਜਾਣੇ ਆ ਆਪਣੇ ਅਮਰੀਕਾ।
ਜਿਵੇਂ ਟਰੰਪ ਦੀ ਭੂਆ ਦਾ ਮੁੰਡਾ।
ਹਾਂ, ਉਹ ਮੇਰੇ ਹੁੱਜਾ ਮਾਰੇ ਦੂਜਾ ਗੰਗਾ। ਮੈਂ ਕੀ ਕਹਿੰਦਾ ਮੇਰਾ ਵੀ ਪਵਾ ਦੇ ਬਾਈ, ਮੇਰਾ ਵੀ ਪਵਾ ਦੇ। ਮੈਂ ਕਿਹਾ ਤੂੰ ਇਹਦੇ ਨਾਲੋਂ ਵੀ ਵੱਡਾ ਲੱਗਦਾ ਮੈਨੂੰ। ਮੈਂ ਕਿਹਾ ਤੈਨੂੰ ਅਜੇ ਪਤਾ ਹੀ ਨਹੀਂ ਲੱਗਿਆ ਉਹ ਕਾਹਤੋਂ ਲਈ ਜਾਂਦਾ ਹੈਂ?
ਇਹ ਤਾਂ ਹਿੱਲ ਪਈ ਆ।
ਮੈਂ ਕਿਹਾ ਉਹ ਹਿੱਲ ਪਈ ਆ ਸਾਲਿਆ, ਕਿਹੜੇ ਅਮਰੀਕਾ ਲਿਜਾਣਾ? ਉਹ ਬਾਬਾ ਸ਼ਾਮ ਨੂੰ ਮੈਨੂੰ ਤੇ ਗੰਗੇ ਨੂੰ ਫੇਰ ਮਿਲ ਪਿਆ। ਕਿਵੇਂ ਆ ਸਿੰਘਾ? ਮੈਂ ਕਿਹਾ ਠੀਕ ਆ। ਗੱਲ ਸੁਣ ਲੈ ਸਿੰਘਾ, ਕਹਿੰਦਾ ਆਪਾਂ ਬਣਾ ਲਈ ਕਮੇਟੀ।
ਤਿਆਰੀ ਰੱਖ। ਉਹੀ ਗੱਲ ਫੇਰ।
ਆਪਾਂ ਗੱਲ ਸੁਣ ਲੈ, ਜਿੰਨੇ ਵੀ ਸਾਡੇ ਬੰਦੇ ਅੰਗਰੇਜ਼ ਫਰੰਗੀਆਂ ਥੱਲੇ ਕੰਮ ਕਰਦੇ ਆ, ਸਾਰੇ ਇੱਥੇ ਲੈ ਕੇ ਆਉਣੇ ਆ। ਕੋਈ ਨਹੀਂ ਅਮਰੀਕਾ 'ਚ ਰਹਿਣ ਦੇਣਾ ਕਹਿੰਦਾ, ਆਪਾਂ ਸਾਰੇ ਮੜਾਉਣੇ ਆ, ਆਪਾਂ ਆਪਣਾ ਜ਼ੋਰ ਲੱਗੂਗਾ, ਆਪਾਂ ਕਮੇਟੀ ਬਣਾਉਣੀ ਆ। ਸਭ ਇੰਡੀਆ ਸੱਦਾਂਗੇ। ਆਹ ਲੈ, ਮੈਂ ਕਿਹਾ ਉਹ ਤਾਂ ਉਧਰਲੇ ਵੀ ਮੋੜ ਲਏ। ਸਵੇਰੇ ਆਪਾਂ ਨੂੰ ਲੈ ਜਾਂਦਾ ਸੀ, ਕਹਿੰਦਾ ਹਾਂ ਯਾਰ ਇਹ ਤਾਂ ਬਦਲ ਗਿਆ, ਇਹਦਾ ਨਹੀਂ ਪਤਾ। ਮੈਂ ਕਿਹਾ ਤੜਕੇ ਨੂੰ ਕਹਿੰਦੇ ਜਹਾਜ਼ ਸਾਡੇ ਘਰੇ ਖੜਾ ਵੀ, ਆ ਜਾਓ ਬੈਠੋ, ਚੱਲਣਾ ਆਪਾਂ ਤਾਂ।
ਵੀ ਮੈਂਬਰ ਸਾਨੂੰ ਜਾਣਾ ਹੁੰਦਾ।
ਹਾਂ।
ਟਰੈਕਟਰ ਟਰਾਲੀ ਲੈ ਕੇ।
ਜਦੋਂ ਯਾਰ ਬੰਦਾ ਕੁਛ ਵੀ ਕਰ ਦਿੰਦਾ, ਹਿੱਲਿਆ ਵਾ।